ਜਿਹੜੀ ਇਹਦੀ PTO ਆਈ swaraj ਦੀ, ਇਹ ਵੀ ਆਪਣੀ 2 ਸਪੀਡ ਚ ਆ। ਆਹ ਰੈਮ ਰੂਮ ਸਾਰੇ ਆਪਣੇ ਆਪ ਦੇ ਤਿਆਰ ਕੀਤੇ ਆ ਡਾਈ ਬਣਾ ਕੇ ਉਦਾਂ ਹੀ।
ਠੀਕ ਹੈ।
ਹਾਂਜੀ, ਤੇ ਜਿਹੜਾ ਇਹਦਾ ਕਲੱਚ ਆ, ਕਲੱਚ ਇਹਦਾ ਵਰਕਿੰਗ ਆ, ਇਹਦਾ ਕਲੱਚ ਵਰਕਿੰਗ ਆ swaraj ਦਾ।
ਅੱਛਾ, ਇਹਦਾ ਕਲੱਚ ਵਰਕਿੰਗ ਆ।
ਹਾਂਜੀ। ਤੇ ਹਾਂਜੀ, ਕਲੱਚ ਨੱਪੇ ਤੋਂ ਬਾਅਦ ਰੁਕ ਜਾਊਗਾ।
ਕਲੱਚ ਲੱਗਣ ਤੋਂ ਬਾਅਦ ਰੁਕ ਜਾਂਦਾ ਹੈ।
ਤੇ ਆਹ ਆ ਗਿਆ ਆਪਣਾ ਇਹਦਾ ਹਾਈ ਲੋ ਗੇਅਰ ਜੀ, ਇੱਥੇ ਹਾਈ ਚ ਆ, ਇੱਥੇ ਲੋ ਚ।
ਠੀਕ ਹੈ। ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਦੋਸਤ ਗੁਰਮੀਤ ਹਠੂਰ। ਦੋਸਤੋ, ਤੁਸੀਂ ਸਾਡੀ ਕੀਤੀ ਹੋਈ ਗੱਲਬਾਤ ਨੂੰ, ਸਾਡੇ ਤੁਹਾਡੇ ਸਾਹਮਣੇ ਲੈ ਕੇ ਆਏ ਹੋਏ ਨਵੇਂ ਚਿਹਰਿਆਂ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਅੱਜ ਦੀ ਵੀਡੀਓ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਮੁੰਡੇ ਨਾਲ ਲੈ ਕੇ ਆਏ ਆ। ਅੱਜ ਆਪਾਂ ਬੈਠੇ ਆ ਪਿੰਡ ਮਾਛੀਕੇ ਵਿੱਚ ਤੇ ਮੇਰੇ ਨਾਲ ਫਰੇਮ ਦੇ ਵਿੱਚ ਇੱਕ ਮੁੰਡਾ ਬੈਠਾ ਤੁਸੀਂ ਦੇਖ ਰਹੇ ਹੋ ਤੇ ਦੋ ਟਰੈਕਟਰ ਖੜੇ ਤੁਸੀਂ ਦੇਖ ਰਹੇ ਹੋ। ਅੱਜ ਦੋਸਤੋ socialmedia ਦਾ ਜ਼ਮਾਨਾ ਤੇ socialmedia ਦੇ ਉੱਪਰ ਵਾਇਰਲ ਹੋ ਰਹੀਆਂ videos ਦੇ ਵਿੱਚੋਂ ਜੋ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਉਹ ਇੱਕ ਟਰੈਕਟਰਾਂ ਦੀਆਂ videos ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ। ਤੇ ਮੇਰੇ ਨਾਲ ਫਰੇਮ ਦੇ ਵਿੱਚ ਬੈਠਾ ਹੋਇਆ ਜੱਸਾ ਮਾਛੀਕੇ ਤੇ ਗੱਲਬਾਤ ਕਰਾਂਗੇ ਇਹਨਾਂ ਨਾਲ। ਤੁਹਾਨੂੰ ਸਾਰੀ ਜਿਹੜੀ ਟਰੈਕਟਰਾਂ ਦੀ ਹਿਸਟਰੀ ਆ, ਜਿਹੜੀਆਂ ਵੀਡੀਓ ਚੱਲ ਰਹੀਆਂ ਨੇ, ਕਿਵੇਂ ਟਰੈਕਟਰ ਬਣਾਏ ਜਾਂਦੇ ਆ, ਕਿਵੇਂ ਉਹਨਾਂ ਤੇ ਵਰਕ ਕੀਤਾ ਜਾਂਦਾ, ਕਿੰਨੀ ਮਿਹਨਤ ਆ, ਤੁਹਾਡੇ ਸਾਹਮਣੇ ਅੱਜ ਸਾਰੀ ਗੱਲਬਾਤ ਲੈ ਕੇ ਆਵਾਂਗੇ। ਵੀਰ ਜੱਸੇ ਨਾਲ ਗੱਲਬਾਤ ਕਰਦੇ ਹਾਂ ਆਪਾਂ। ਜੱਸੇ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਜੱਸੇ ਵੀਰੇ, ਅੱਜ ਕੱਲ੍ਹ ਤੁਹਾਡੇ ਬਹੁਤ ਸਾਰੇ ਜਿਹੜੇ videos ਨੇ ਉਹ ਵਾਇਰਲ ਹੋ ਰਹੇ ਨੇ, ਉਹ ਚਾਹੇ ਤੁਹਾਡੇ ਆਪਣੇ YouTube ਤੋਂ ਹੋਣ, ਚਾਹੇ ਲੋਕਾਂ ਦੇ ਬਣਾਏ ਹੋਏ ਜਿਹੜੇ ਕਲਿੱਪ ਨੇ ਉਹ ਵਾਇਰਲ ਹੋ ਰਹੇ ਨੇ।
ਹਾਂਜੀ,
ਜੱਸੇ ਵੀਰੇ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਕਿਹੜੇ ਫੀਲਡ ਦੀ ਪੜ੍ਹਾਈ ਕੀਤੀ? ਓਬਵੀਅਸ ਤੁਸੀਂ ਮੇਰਾ ਖਿਆਲ ਇਸ ਫੀਲਡ ਦੀ ਪੜ੍ਹਾਈ ਕੀਤੀ ਹੋਊਗੀ। ਕਿਹੜੇ ਫੀਲਡ ਨਾਲ ਰਿਲੇਟਡ ਤੁਹਾਡੀ ਪੜ੍ਹਾਈ ਹੈ?
ਮੇਰੀ ਜੀ machanical ਇੰਜੀਨੀਅਰ ਦੀ ਸਟੱਡੀ ਹੈਗੀ।
ਠੀਕ ਹੈ, machanical ਇੰਜੀਨੀਅਰ ਦੀ।
ਹਾਂਜੀ, ਮੈਂ ਮੋਗੇ ਤੋਂ ਕੀਤੀ ਸੀਗੀ ਜੀ।
ਕਿੱਥੋਂ ਪੜ੍ਹਾਈ ਕੀਤੀ ਵੀਰੇ ਤੁਸੀਂ? ਮੋਗੇ ਤੋਂ।
ਹਾਂਜੀ,
ਤੇ ਕਿੰਨਾ ਟਾਈਮ ਹੋ ਗਿਆ ਵੀਰੇ ਪੜ੍ਹਾਈ ਕੀਤੀ ਨੂੰ?
ਪੜ੍ਹਾਈ ਪਾਸ ਆਊਟ ਹੋਏ ਨੂੰ ਹੋ ਗਏ ਜੀ 4 ਸਾਲ ਮੈਨੂੰ।
4 ਸਾਲ ਹੋ ਗਏ।
ਹਾਂਜੀ।
ਤੇ ਵੀਰੇ ਤੁਹਾਡੇ ਨਾਲ ਤੁਹਾਡੇ ਬੈਚ ਦੇ ਵਿੱਚ ਹੋਰ ਵੀ ਬਹੁਤ ਸਾਰੇ ਸਟੂਡੈਂਟ ਹੋਣਗੇ, ਕਿੰਨੇ ਸਟੂਡੈਂਟ ਸੀਗੇ ਤੁਸੀਂ ਵੀਰੇ ਉਦੋਂ?
ਹਾਂਜੀ, ਅਸੀਂ ਕਮ ਸੇ ਕਮ 100 ਪਲੱਸ ਸਟੂਡੈਂਟ ਸੀਗੇ ਜੀ।
100 ਪਲੱਸ ਸੀਗੇ
ਹਾਂਜੀ, ਬਾਕੀ ਦੂਜੇ ਆਉਂਦੇ ਸੀ ਜਿਵੇਂ ਆਟੋਮੋਬਾਈਲ ਹੋ ਗਈ, ਇੰਜੀਨੀਅਰਿੰਗ ਹੋ ਗਿਆ, ਸਿਵਲ ਵਾਲੇ ਹੋ ਗਏ।
ਆਟੋਮੋਬਾਈਲ ਇੰਜੀਨੀਅਰ ਵਾਲੇ। ਤੇ ਜੱਸੇ ਵੀਰੇ, ਬਾਕੀਆਂ ਦੇ ਮੁਕਾਬਲੇ ਮੈਂ ਦੇਖ ਰਿਹਾ ਵੀ ਬਾਕੀ ਜਿਹੜਾ 100 ਬੱਚਾ ਸੀ ਉਹਦੇ ਮੁਕਾਬਲੇ ਤੁਹਾਡਾ ਜਾਂ ਤਾਂ ਇੰਟਰਸਟ ਜ਼ਿਆਦਾ ਸੀ, ਜਾਂ ਤੁਹਾਨੂੰ ਕੋਈ ਪੁਸ਼ ਕਰ ਰਿਹਾ ਸੀ, ਜਾਂ ਕੋਈ ਫੈਮਿਲੀ ਦਾ এনवायरमेंਟ ਸੀ, ਕਿਹੜਾ ਕਾਰਨ ਸੀ ਜਿਹੜਾ ਤੁਹਾਨੂੰ ਇੱਧਰ ਵੱਲ ਨੂੰ ਧੱਕ ਕੇ ਲੈ ਕੇ ਆਇਆ, ਜਿਹੜਾ ਤੁਸੀਂ ਅੱਜ ਆਹ ਟਰੈਕਟਰ ਆਪਣੇ ਕੋਲ model ਬਣੇ ਪਏ ਨੇ, working model ਨੇ, ਇਹ ਬਣਾਉਣ ਦੇ ਪਿੱਛੇ ਮੈਂ ਕਹਾਂ ਵੀ ਕਿਹੜੀ ਚੀਜ਼ ਹੈ ਜਿਹਨੇ ਤੁਹਾਨੂੰ ਫੋਰਸ ਕੀਤਾ ਇਸ ਚੀਜ਼?
ਮੇਰਾ ਪਹਿਲਾਂ ਤੋਂ ਹੀ ਰੁਚੀ ਸੀਗੀ, ਜਿਵੇਂ ਆਪਾਂ ਕਹਿੰਦੇ ਰੁਚੀ, ਪਹਿਲਾਂ ਤੋਂ ਹੀ ਰੁਚੀ ਸੀਗੀ ਇਸ ਚੀਜ਼ 'ਚ। ਬਾਕੀ ਸਾਡਾ ਕੰਮ ਹੀ ਇੱਦਾਂ ਦਾ ਸੀਗਾ ਫਾਦਰ ਸਾਹਿਬ ਦਾ, ਤਾਂ ਨਿੱਕਾ ਹੁੰਦਾ ਹੀ ਮੈਂ ਉਹ ਕੰਮ ਕਰਨ ਲੱਗ ਗਿਆ ਸੀਗਾ ਨਾਲ ਹੀ, ਬਸ ਇੱਦਾਂ ਹੀ ਇੰਟਰਸਟ ਪੈਦਾ ਹੋ ਗਿਆ।
ਓਕੇ ਓਕੇ। ਫਾਦਰ ਸਾਹਿਬ ਵੀਰੇ ਕੀ ਕੰਮ ਕਰਦੇ ਨੇ?
ਉਹ ਆਪਣੀ ਵਰਕਸ਼ਾਪ ਆ ਜੀ, ਹਾਂਜੀ।
ਵਰਕਸ਼ਾਪ ਆ ਤੁਹਾਡੀ, ਵਰਕਸ਼ਾਪ ਟਰੈਕਟਰਾਂ ਦੀ ਹੈ?
ਹਾਂ, ਟਰੈਕਟਰਾਂ ਤੇ ਜਨਰੇਟਰ ਇੰਜਨਾਂ ਦੀ।
Tractor, generator, engine.
ਹਾਂਜੀ।
ਠੀਕ ਆ। ਫਾਦਰ ਸਾਹਿਬ ਦਾ ਨਾਮ ਕੀ ਹੈ ਵੀਰੇ?
ਜਗਰੂਪ ਸਿੰਘ।
ਜਗਰੂਪ ਸਿੰਘ। ਤੁਸੀਂ ਵਰਕਸ਼ਾਪ ਦੇ ਵਿੱਚ ਉਹਨਾਂ ਨਾਲ ਹੈਲਪ ਸ਼ੁਰੂ ਤੋਂ ਹੀ ਕਰਦੇ ਆ ਰਹੇ ਹੋ?
ਹਾਂਜੀ।
ਤੇ ਪੜ੍ਹਾਈ ਕਰਨ ਤੋਂ ਬਾਅਦ ਤੁਸੀਂ ਸਿੱਧਾ ਵਾਪਸ ਘਰ ਆਏ ਹੋ?
ਹਾਂਜੀ।
ਮਤਲਬ ਇਹ ਨਹੀਂ ਹੈ ਵੀ ਕਿਤੇ ਤੁਸੀਂ ਕੰਮ ਸਿੱਖਣ ਲੱਗੇ ਜਾਂ ਕਿਤੇ ਕੁਛ ਐਵੇਂ ਤਾਂ ਨਹੀਂ?
ਨਹੀਂ।
ਠੀਕ ਆ। ਤੇ ਜੱਸੇ ਵੀਰੇ, ਉਮਰ ਕਿੰਨੀ ਆ ਹੁਣ?
ਮੇਰੀ ਉਮਰ 25 ਸਾਲ ਹੈ ਜੀ।
25 ਸਾਲ ਉਮਰ ਆ ਤੁਹਾਡੀ।
ਹਾਂਜੀ।
ਇਹਦੇ ਲਈ ਚੇਟਕ ਲੱਗਣ ਲਈ, ਜਿਵੇਂ ਤੁਸੀਂ ਦੱਸਿਆ ਵੀ ਫਾਦਰ ਸਾਹਿਬ ਦੀ ਵਰਕਸ਼ਾਪ ਸੀਗੀ, ਉਹਨਾਂ ਨਾਲ ਤੁਸੀਂ ਹੈਲਪ ਕਰਦੇ ਸੀਗੇ, ਫਾਦਰ ਸਾਹਿਬ ਨੇ ਫਿਰ ਵਰਕਸ਼ਾਪ ਵਾਲੀ ਨੂੰ ਨਹੀਂ ਖਿੱਚਿਆ ਵੀ ਯਾਰ ਵਰਕਸ਼ਾਪ 'ਚ ਕੰਮ ਕਰਾਇਆ ਕਰ ਤੂੰ?
ਨਹੀਂ, ਉਧਰ ਵੀ ਮੈਂ ਕੰਮ ਕਰਦਾ ਹੁੰਦਾ ਸੀਗਾ, ਇੱਧਰ ਵੀ ਕਰਦਾ ਹੁੰਦਾ ਸੀ, ਦੋਨੇ ਸਾਈਡ ਹੀ ਕੰਮ ਕਰਦਾ ਹੁੰਦਾ ਸੀ।
ਇਹ ਤੋਂ
ਜਦੋਂ ਫ੍ਰੀ ਟਾਈਮ ਮਿਲਦਾ ਸੀਗਾ ਉਧਰ ਵੀ ਕਰ ਲਈਦਾ ਸੀ, ਇੱਧਰ ਵੀ।
ਠੀਕ ਹੈ, ਰੋਕਿਆ ਨਹੀਂ ਗਾ ਫਾਦਰ ਸਾਹਿਬ ਨੇ ਇਸ ਕੰਮ?
ਨਹੀਂ।
ਸਪੋਰਟ ਕਰਦੇ ਸੀ?
ਹਾਂਜੀ, ਪੂਰੀ ਸਪੋਰਟ।
ਸ਼ੁਰੂਆਤੀ ਸਮੇਂ ਦੇ ਵਿੱਚ ਜਦੋਂ ਮਤਲਬ ਹਜੇ ਟਰੈਕਟਰ ਆਹ model ਬਣ ਕੇ ਨਹੀਂ ਸੀ ਤਿਆਰ ਹੋਏ, ਉਦੋਂ ਤਾਂ ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਸੰਘਰਸ਼ ਵਾਲਾ ਟਾਈਮ ਹੁੰਦਾ ਵਾ ਹਨਾ, ਉਸ ਟਾਈਮ ਦੇ ਵਿੱਚ ਤਾਂ ਬਹੁਤ ਨੁਕਸਾਨ ਵੀ ਹੋ ਜਾਂਦੇ ਆ, ਰਾਤਾਂ ਲੱਗ ਗਈਆਂ, ਦਿਨ ਲੱਗ ਗਏ, ਟਾਈਮ ਵੇਸਟ ਹੋਈ ਜਾਂਦਾ।
ਹਾਂਜੀ।
ਉਸ ਚੀਜ਼ ਤੇ ਘਰਦਿਆਂ ਨੇ ਕਦੇ ਗੁੱਸਾ ਨਹੀਂ ਕੀਤਾ?
ਹਾਂਜੀ। ਨਹੀਂ, ਪੂਰੀ ਸਪੋਰਟ ਰਹੀ ਹੈ ਆਪਾਂ ਨੂੰ।
ਸਪੋਰਟ ਕਰਦੇ ਸੀ? ਸਭ ਤੋਂ ਜ਼ਿਆਦਾ ਸਪੋਰਟ ਇਸ ਕੰਮ 'ਚ ਕਿਹਦੀ ਰਹੀ ਹੈ?
ਫੈਮਿਲੀ ਦੀ ਫੁੱਲ ਸਪੋਰਟ ਸੀ, ਸਾਰਿਆਂ ਦੀ ਸਪੋਰਟ ਆਪਾਂ ਨੂੰ ਫੁੱਲ ਸੀਗੀ।
ਫੈਮਿਲੀ 'ਚ ਹੋਰ ਕੌਣ ਕੌਣ ਆ ਵੀਰੇ?
ਫੈਮਿਲੀ 'ਚ ਡੈਡੀ ਹੋ ਗਏ, ਮੰਮੀ ਹੋ ਗਏ ਤੇ ਇੱਕ ਸਿਸਟਰ ਆ ਮੇਰੀ।
ਐਕਸੈਸਟਰ ਸਾਰੇ ਸਪੋਰਟ ਕਰਦੇ ਆ।
ਹਾਂਜੀ। ਹਾਂਜੀ।
ਪਿੰਡ ਵਾਲਿਆਂ ਦਾ ਵੀਰੇ ਕੀ ਮਾਹੌਲ ਆ? ਪਿੰਡ ਵਾਲੇ ਕੀ ਕਹਿੰਦੇ ਆ ਵੀ ਜੱਸਾ ਪੰਗੇ ਲਈ ਜਾਂਦਾ ਜਾਂ ਜੱਸੇ ਨੇ ਕੋਈ ਚੀਜ਼ ਬਣਾਈ ਆ ਜਾਂ ਜੱਸਾ ਪਿੰਡ ਦਾ ਨਾਂ ਕੱਢਦਾ, ਕੀ ਕਹਿ ਰਹੇ ਆ ਪਿੰਡ ਵਾਲੇ?
ਨਹੀਂ, ਠੀਕ ਆ, ਪਿੰਡੋਂ ਵੀ ਵਧੀਆ ਸਪੋਰਟ ਹੈ ਜੀ। ਐਂ ਕੋਈ।
ਪਿੰਡੋਂ ਵਧੀਆ ਸਪੋਰਟ, ਪਿੰਡ ਵਾਲੇ ਮਤਲਬ ਪ੍ਰਾਊਡ ਫੀਲ ਕਰਦੇ।
ਹਾਂਜੀ। ਹਾਂਜੀ।
ਤੇ ਜੱਸੇ ਵੀਰੇ, ਕਿੰਨੇ ਚਿਰ ਤੋਂ ਮਿਹਨਤ ਕਰਦੇ ਆ ਰਹੇ ਹੋ? ਜਿਵੇਂ ਹੁਣ 2025 ਚੱਲ ਰਿਹਾ, ਕਿਹੜੇ ਸੰਨ 'ਚ ਤੁਸੀਂ ਉਹ ਡਿਪਲੋਮਾ ਕਰਦੇ ਹੋ ਤੇ ਇੱਥੇ ਤੱਕ ਆਉਣ ਲਈ ਕਿੰਨਾ ਸਮਾਂ ਲੱਗ ਗਿਆ?
ਡਿਪਲੋਮਾ ਮੇਰਾ 2020 ਚ ਪਾਸ ਆਊਟ ਹੋਇਆ ਸੀਗਾ ਜੀ।
2020 ਦੇ ਪਾਸ ਆਊਟ।
ਹਾਂਜੀ।
ਉਹ ਡਿਪਲੋਮੇ ਦੇ ਦੌਰਾਨ ਹੀ ਇਹ ਸ਼ੁਰੂ ਕੀਤਾ ਸੀ?
ਤੇ ਆਹ ਡਿਪਲੋਮੇ ਤੋਂ ਮੈਂ ਪਹਿਲਾਂ ਸ਼ੁਰੂ ਕੀਤਾ ਸੀਗਾ, ਉਦੋਂ ਮੇਰਾ ਡਿਪਲੋਮਾ ਚੱਲਦਾ ਸੀਗਾ।
ਡਿਪਲੋਮਾ ਚੱਲਦਾ ਸੀ ਉਦੋਂ।
ਹਾਂਜੀ, ਇਹ model ਨੂੰ ਕਾਫੀ ਟਾਈਮ ਲੱਗ ਗਿਆ ਸੀਗਾ ਕਿਉਂਕਿ ਇਹ ਲੰਮੇ ਸਮੇਂ 'ਚ ਮੈਂ ਕੰਪਲੀਟ ਕਰਿਆ ਸੀਗਾ।
ਓਕੇ।
ਆਹ model ਆਪਾਂ ਇੱਕ ਸਾਲ 'ਚ ਕੰਪਲੀਟ ਕੀਤਾ।
ਇਹ ਗੱਲ ਹੁਣ 2025 ਚੱਲ ਰਿਹਾ, 2024 ਤੋਂ 25 ਦੇ ਵਿੱਚ ਇੱਕ ਸਾਲ ਦੇ ਵਿੱਚ,
ਹਾਂਜੀ, ਆਪਾਂ ਇਹ 2024 ਦੀ ਮਈ ਨੂੰ ਸਟਾਰਟ ਕੀਤਾ ਸੀਗਾ। ਇਹ ਤੋਂ ਬਾਅਦ।
2024 ਦੀ ਮਈ ਨੂੰ, ਤੇ 2025 ਤੱਕ ਇਹ ਕੰਪਲੀਟ ਹੋ ਗਿਆ।
ਹਾਂਜੀ। ਹਾਂਜੀ।
ਤੇ ਇਹ ਡਿਪਲੋਮੇ ਤੋਂ ਪਹਿਲਾਂ ਦਾ ਸ਼ੁਰੂ ਕੀਤਾ ਹੋਇਆ,
ਹਾਂਜੀ, ਇਹ ਲੈ ਗਿਆ ਸੀਗਾ 4-5 ਸਾਲ।
ਤੇ ਇਹਦਾ ਕਾਰਨ ਫਿਰ ਇਹ ਹੋ ਸਕਦਾ
ਇਹ ਸਟੱਡੀ ਹੋ ਗਈ ਸੀਗੀ, ਬਾਕੀ ਆਪਦਾ ਕੰਮ ਹੋ ਜਾਂਦਾ ਸੀਗਾ ਜੀ, ਤਾਂ ਕਰਕੇ ਲੰਮਾ ਸਮਾਂ ਚੱਲਿਆ।
ਇਹ ਇੱਕ ਜਿਵੇਂ ਕਹਿ ਦਈਏ ਹੁਣ ਥੋੜੀ ਮਹਾਰਤ ਵੀ ਹੋ ਗਈ ਹਨਾ।
ਹਾਂਜੀ।
ਤੇ ਇਹਦੇ ਲਈ ਵੀਰੇ ਮੋਟੀਵੇਟ ਕਿਹਨੇ ਕੀਤਾ? ਮਤਲਬ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਨਾਲ 100 ਪਲੱਸ ਸਟੂਡੈਂਟ ਹੋਰ ਵੀ ਸੀਗਾ, ਮੈਨੂੰ ਲੱਗਦਾ ਸਾਰੇ ਤਾਂ ਇਸ ਕਿੱਤੇ 'ਚ ਨਹੀਂ ਆਏ ਹਨਾ।
ਹਾਂਜੀ।
ਜਿਵੇਂ ਬਾਹਰ ਬੂਰ ਨੇ ਭੜਕਾਇਆ ਨਹੀਂ ਤੁਹਾਨੂੰ ਵੀ ਆਹ ਸਾਲਾ ਦੌਰ ਚੱਲਿਆ, ਜਾਂ ਹੋਰ ਬੜੇ ਕੰਮ ਕਿੱਤੇ ਹੁੰਦੇ ਆ, ਘਰ ਦੇ ਵੀ ਕਿੱਤੇ ਹੁੰਦੇ ਆ, ਜਾਂ ਹੋਰ ਰੁਝੇਵੇਂ ਜਾਂ ਹੋਰ ਜੋਬਾਂ, ਉਹ ਚੀਜ਼ਾਂ ਨੇ ਤੁਹਾਨੂੰ ਉਧਰ ਨੂੰ ਨਹੀਂ ਖਿੱਚਿਆ, ਇੱਧਰ ਨੂੰ ਕਿਵੇਂ ਆਏ?
ਨਹੀਂ, ਮੇਰਾ ਇਹਦਾ ਇੰਟਰਸਟ ਹੀ ਮੇਰਾ ਇੱਧਰਲਾ ਸੀਗਾ ਜੀ, ਵੀ machanical ਕਰਨੀ ਨੂੰ ਹੋ ਗਿਆ, ਤਾਂ ਹੀ ਮੈਂ ਉਹ ਸਟੱਡੀ ਕੀਤੀ ਸੀਗੀ machanical ਇੰਜੀਨੀਅਰ ਦੀ।
ਇੰਟਰਸਟ ਹੀ ਇਸ ਲੈਵਲ ਦਾ ਸੀ। ਠੀਕ ਹੈ, ਤਾਂ ਕਰਕੇ ਤੁਸੀਂ ਮਤਲਬ ਉਧਰ ਨੂੰ ਭੜਕੇ ਨਹੀਂ ਗਏ, ਬਾਹਰ ਬੂਰ ਵਾਲੇ ਖਿਆਲ ਨਹੀਂ ਆਏ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ। ਤੇ ਇਹਦੇ ਲਈ ਵੀਰੇ ਨਾਲ ਕੋਈ ਮਦਦ ਵੀ ਕਰਦਾ ਜਾਂ ਫਿਰ ਤੁਸੀਂ ਇਹਨੂੰ ਇਕੱਲੇ ਹੀ ਕਰਦੇ ਹੋ?
ਨਹੀਂ, ਕੰਮ ਤਾਂ ਮੈਂ ਇਕੱਲਾ ਹੀ ਕਰਦਾ ਜੀ। ਜਿਵੇਂ ਆਪਾਂ ਬਾਹਰੋਂ ਕੋਈ ਸਮਾਨ ਲਿਆਉਣਾ ਹੋਵੇ, ਉਦੋਂ ਫਾਦਰ ਸਾਹਿਬ ਨਾਲ ਚਲੇ ਜਾਂਦੇ ਆ। ਲੈ ਕੇ ਆਉਣਾ ਹੋਵੇ ਜਾਂ ਕੋਈ ਮਾੜਾ ਮੋਟਾ ਵੈਲਡਿੰਗ ਵੁਲਡਿੰਗ ਕਰਾਉਣੀ ਹੋਵੇ।
ਠੀਕ ਆ, ਠੀਕ ਆ।
ਹਾਂਜੀ।
ਅੱਛਾ, ਉਹ ਫਿਰ ਤੁਸੀਂ ਨਾਲ ਉਹਨਾਂ ਦੀ ਹੈਲਪ ਲੈ ਲੈਂਦੇ ਹੋ।
ਉਦੋਂ ਅਸੀਂ, ਹਾਂ, ਉਦੋਂ ਅਸੀਂ ਚੱਲ ਜਾਂਦੇ ਹਾਂ, ਨਾਲ ਚੱਲ ਵੜਦੇ ਹਾਂ।
ਤੇ ਜੱਸੇ ਵੀਰੇ, ਜਿਵੇਂ ਆਪਾਂ ਇਹ ਤੁਸੀਂ swaraj 855 ਤਿਆਰ ਕੀਤਾ ਹੋਇਆ, ਉਹ ਜੌਂਡੀਅਰ ਦਾ model ਆ,
ਹਾਂਜੀ। ਇਹ ਜੌਂਡੀਅਰ ਦਾ model ਹੈ ਜੀ।
ਉਹ ਤੁਸੀਂ ਕਿਹਾ ਪਹਿਲਾਂ ਤਿਆਰ ਕੀਤਾ ਸੀ, ਇਹ ਬਾਅਦ ਚੋਂ ਤਿਆਰ ਕੀਤਾ।
ਹਾਂਜੀ, ਇਹ ਹੁਣ ਕੀਤਾ।
ਇਹਨੂੰ ਤੁਸੀਂ ਦੱਸਿਆ ਵੀ 1 ਸਾਲ ਲੱਗਿਆ ਵਾ।
ਹਾਂਜੀ।
ਕਿੰਨਾ ਕੁ ਖਰਚਾ ਇੱਥੇ ਆ ਜਾਂਦਾ ਵੀਰੇ?
ਇਹਦੇ ਤੇ ਖਰਚਾ 20 ਪਲੱਸ ਹੀ ਆ ਜਾਂਦਾ।
20,000 ਪਲੱਸ ਆਇਆ ਹੋਇਆ।
ਹਾਂਜੀ।
ਤੇ ਉਹ ਖਰਚੇ ਨੇ ਜਿਹੜੇ, ਉਹ ਕਿੱਥੋਂ ਮੈਨੇਜ ਹੁੰਦੇ ਨੇ? ਉਹ ਫਾਦਰ ਸਾਹਿਬ ਕਰਦੇ ਆ ਜਾਂ ਤੁਸੀਂ, ਤੁਹਾਡੀ ਕੋਈ ਇਨਕਮ ਦਾ ਸਾਧਨ ਵੀ ਬਣਿਆ ਹੋਇਆ ਕਿਸੇ ਤਰ੍ਹਾਂ?
ਹਾਂ, ਦੋਨੇ ਪਾਸੇ ਮੈਨੇਜ ਹੋ ਜਾਂਦੇ ਜੀ।
ਦੋਨੇ ਪਾਸੇ ਹੁੰਦੇ ਆ।
ਹਾਂਜੀ।
ਆਪ ਦਾ ਤੁਹਾਡਾ ਇਨਕਮ ਦਾ ਸਾਧਨ ਕੀ ਹੈ ਇਸ ਵਕਤ?
ਇਸ ਵਕਤ ਫੇਸਬੁੱਕ ਹੋ ਗਈ, YouTube ਹੋ ਗਿਆ ਜੀ।
ਫੇਸਬੁੱਕ, YouTube ਤੋਂ ਅਰਨਿੰਗ ਆਉਂਦੀ ਜਿਹੜੀ, ਉਹ ਤੁਸੀਂ ਇੱਥੇ ਸਾਰੀ ਲਾਉਂਦੇ ਹੋ ਇਸ ਕੰਮ ਤੇ।
ਹਾਂਜੀ, ਇੰਸਟਾਗ੍ਰਾਮ ਹੋ ਗਿਆ। ਹਾਂਜੀ।
ਤੇ ਕੀ ਸੋਚਿਆ ਹੋਇਆ ਜੱਸੇ ਨੇ, ਮਤਲਬ ਕਿ ਅੱਜ ਉਹਨੇ ਟਰੈਕਟਰਾਂ ਦੇ model ਤਿਆਰ ਕੀਤੇ ਨੇ, ਆਉਣ ਵਾਲੇ ਸਮੇਂ 'ਚ ਜੱਸੇ ਨੇ ਕੁਝ ਹੋਰ ਵੀ ਸੋਚਿਆ ਹੋਇਆ?
ਆਉਣ ਵਾਲੇ ਸਮੇਂ 'ਚ ਆਪਾਂ ਇੱਕ ਗੱਡੀ ਤਿਆਰ ਕਰ ਰਹੇ ਹਾਂ ਜੀ, ਉਹਦਾ model ਤਿਆਰ ਕਰਾਂਗੇ ਕਾਰ ਦਾ।
ਸ਼ੁਰੂ ਹੋ ਚੁੱਕਿਆ ਜਾਂ ਹਜੇ ਦਿਮਾਗ 'ਚ ਚੱਲਦਾ?
ਨਹੀਂ, ਬਸ ਚੱਲਦਾ ਹੈਗਾ ਜੀ, ਦੂਆ ਦਾ ਕੰਪਲੀਟ ਕਰਕੇ ਉਹ ਸਟਾਰਟ ਹੋ ਗਿਆ ਜੀ ਕੰਪਲੀਟ, ਹੁਣ ਉਹ ਸਟਾਰਟ ਕਰਾਂਗੇ।
ਤੇ ਜਿਵੇਂ ਤੁਸੀਂ ਵੀਰੇ ਇਹ model ਤਿਆਰ ਕਰਦੇ ਹੋ, ਤੁਹਾਡੀਆਂ videos ਵਾਇਰਲ ਹੁੰਦੀਆਂ ਨੇ, ਲੋਕ share ਕਰਦੇ ਆ, ਤੁਹਾਡਾ ਆਪਣਾ ਚੈਨਲ ਵੀ ਚੱਲਦਾ ਹੈਗਾ ਵਾ, ਤੁਹਾਨੂੰ ਕਿਸੇ ਕੰਪਨੀ ਵਾਲੇ ਨੇ ਵੀ ਅਪਰੋਚ ਕੀਤਾ ਵਾ?
ਹਾਂਜੀ, ਮੈਂ ਫਾਰਮ ਟਰੈਕ ਕੰਪਨੀ ਨਾਲ ਕੰਮ ਕੀਤਾ ਸੀਗਾ, ਉਹਨਾਂ ਦਾ model ਰੈਡੀ ਕੀਤਾ ਸੀਗਾ।
ਉਹ ਖੁੱਲ੍ਹ ਕੇ ਦੱਸੋ, ਫਾਰਮ ਟਰੈਕ ਕੰਪਨੀ ਨਾਲ ਤੁਸੀਂ ਕੀ ਕੰਮ ਕੀਤਾ ਤੇ ਕਦੋਂ ਕੀਤਾ?
ਉਹਨਾਂ ਨਾਲ ਮੈਂ ਕੰਮ ਕੀਤਾ ਸੀਗਾ ਦਸੰਬਰ 'ਚ ਜੀ, 2024 ਦੇ ਦਸੰਬਰ।
2024 ਦਸੰਬਰ 'ਚ ਕੀ ਕੀਤਾ ਸੀ ਉਹਨਾਂ ਲਈ ਤੁਸੀਂ?
ਹਾਂਜੀ। ਉਹਨਾਂ ਨੇ ਟਰੈਕਟਰ ਲਾਂਚ ਕਰਨੇ ਸੀ ਆਪਣੇ 3 ਸਪੀਡ ਨਵੇਂ।
3 ਸਪੀਡ ਟਰੈਕਟਰ, ਠੀਕ ਹੈ।
ਹੁਣ ਉਹ ਕਿਉਂਕਿ ਏਜੰਸੀ 80% ਕੁਬੋਟਾ ਨੇ ਲੈ ਲਈ ਨਾ।
ਫਾਰਮ ਟਰੈਕ ਦੀ 80% ਏਜੰਸੀ ਕੁਬੋਟਾ ਕੋਲ ਆ।
ਹਾਂ, ਕੁਬੋਟਾ ਕੋਲ ਆ। ਉਹਨਾਂ ਨੇ ਸਾਰੇ ਟਰੈਕਟਰ ਉਹ 3 ਸਪੀਡ ਕਰਤੇ, ਜਿਹੜੇ ਅੱਗੇ 2 ਸਪੀਡ ਆਉਂਦੇ ਸੀਗੇ।
3 ਸਪੀਡ,
ਉਹਦਾ ਆਪਾਂ model ਬਣਾਇਆ ਸੀਗਾ ਟਰਾਂਸਮਿਸ਼ਨ ਦਾ ਤੇ ਗੇਅਰ ਬਾਕਸ ਦਾ, ਵੀ ਕਿੱਦਾਂ ਵਰਕ ਕਰਦਾ ਗਾ, ਕਿੱਦਾਂ ਗਰਾਰੀਆਂ ਨੂੰ ਤੇਲ ਮਿਲਦਾ ਜੇ ਟਰੈਕਟਰ ਮਤਲਬ ਟੇਢਾ ਚੱਲਦਾ ਇੱਕ ਪਾਸੇ ਨੂੰ।
ਓਕੇ ਓਕੇ, ਠੀਕ ਹੈ,
ਬ੍ਰੇਕਾਂ ਸੀਗੀਆਂ ਜਿਹੜੀਆਂ ਉਹਨਾਂ ਦੀਆਂ, ਪਲਾਂਟਰੀ ਐਕਸਲ ਵਗੈਰਾ, ਉਹ ਸਾਰੇ ਦਿਖਾਏ ਸੀ ਉਹ model 'ਚ।
ਠੀਕ ਹੈ, ਓਕੇ। ਜਿਵੇਂ ਲੋ, ਮੀਡੀਅਮ, ਹਾਈ ਸਪੀਡ ਆਈਆਂ ਹੋਈਆਂ, ਉਹ ਚੀਜ਼ਾਂ ਸਾਰੀਆਂ ਤੁਸੀਂ ਉਹ ਤੁਸੀਂ ਦਿਖਾ,
ਹਾਂਜੀ, 3 ਸਪੀਡ, ਹਾਂਜੀ, ਉਹ ਗੇਅਰ ਉਵੇਂ ਲਾਏ ਸੀਗੇ ਉਹਦੇ 'ਚ ਬਣਾ ਕੇ।
ਠੀਕ ਆ।
ਹਾਂਜੀ।
ਉਹਦੇ ਲਈ ਵੀਰੇ ਫਿਰ ਕੰਪਨੀ ਤੁਹਾਨੂੰ ਪੇ ਕਰਦੀ ਆ, ਤੇ ਉਹ ਇਸ ਤੋਂ ਅੱਗੇ ਵੀ ਤੁਹਾਡੇ ਤੋਂ ਭਾਲਦੇ ਆ ਕੁਝ ਵੀ ਸਾਡੇ ਨਾਲ ਹੋਰ ਵੀ ਕੰਮ ਕਰੋ ਜਾਂ ਐਵੇਂ?
ਹਾਂਜੀ। ਹਾਂਜੀ, ਉਹ ਜਦੋਂ ਵੀ ਉਹ ਕਹਿਣਗੇ ਆਪਾਂ ਉਹਨਾਂ ਨਾਲ ਕੰਮ ਕਰਾਂਗੇ, ਉਹਨਾਂ ਨਾਲ ਮੇਰਾ ਸਰਕਲ ਚੱਲਦਾ ਹੈਗਾ।
ਠੀਕ ਆ,
ਹਾਂਜੀ, ਜਦੋਂ ਟਰੈਕਟਰ ਲਾਂਚ ਕਰਦੇ ਆ ਜਾਂ ਉਹ ਬਣਾਉਂਦੇ ਆਗੇ, ਜੋ ਵੀ ਉਹਨਾਂ ਨੇ ਕਰਨਾ ਹੁੰਦਾ, ਗੱਲਬਾਤ ਹੁੰਦੀ ਰਹਿੰਦੀ ਆ ਸਾਡੀ।
ਠੀਕ ਆ। ਤੇ ਜਿਵੇਂ ਤੁਸੀਂ 855 ਤਿਆਰ ਕੀਤਾ, 855 ਦੀ ਕੰਪਨੀ ਨੇ ਜਾਂ ਕਿਸੇ ਬੰਦੇ ਨੇ ਇਹਨੂੰ ਦੇਖਣ ਤੋਂ ਬਾਅਦ, ਜਾਂ ਫਿਰ ਇਹ ਹਜੇ ਨਵਾਂ ਹੀ ਆ, ਹਜੇ ਦਿਖਾਇਆ ਹੀ ਨਹੀਂ ਗਿਆ, ਇਹ ਪਹਿਲੀ ਵੀਡੀਓ ਹੈ ਇਹਦੇ ਨਾਲ, ਅੱਜ ਤੋਂ ਬਾਅਦ ਜੇ swaraj ਏਜੰਸੀ ਤੱਕ ਇਹ ਵੀਡੀਓ ਪਹੁੰਚਦੀ ਆ ਜਾਂ ਕਿਸੇ ਉਸ ਬੰਦੇ ਤੱਕ ਪਹੁੰਚਦੀ ਆ ਜਿਹੜਾ ਕਿਸੇ ਟਰੈਕਟਰ ਵਰਕਸ਼ਾਪ ਨਾਲ ਜਾਂ ਇਸ ਕੰਮ ਨਾਲ ਰਿਲੇਟਡ ਹੋਵੇ, ਉਹ ਤੁਹਾਨੂੰ ਇਨਵਾਈਟ ਕਰੇ ਜਾਂ ਉਹ ਤੁਹਾਡੇ ਤੱਕ ਕੰਮ ਲੈ ਕੇ ਪਹੁੰਚੇ, ਤੁਸੀਂ ਕਰੋਗੇ ਉਸ ਕੰਮ ਨੂੰ?
ਨਹੀਂ, ਆਪਾਂ ਇਹ ਸ਼ੋਅ ਹੀ ਨਹੀਂ ਕੀਤਾ ਇਹ ਤਾਂ। ਹਾਂਜੀ, ਪਹਿਲੂ ਹੀ ਹੈ। ਹਾਂਜੀ, ਜ਼ਰੂਰ।
ਤੁਸੀਂ ਵੀਰੇ ਮੇਰਾ ਇੱਕ ਬੜਾ ਪਰਸਨਲ ਜਿਹਾ ਸਵਾਲ ਆ ਤੁਹਾਡੇ ਨਾਲ ਵੀ ਤੁਸੀਂ ਜਿਵੇਂ ਤੁਸੀਂ ਫਾਦਰ ਸਾਹਿਬ ਤੁਹਾਡੇ ਇਸ ਕਿੱਤੇ ਨਾਲ ਰਿਲੇਟਡ ਨੇ, ਉਹਨਾਂ ਦੀ ਆਪਣੀ ਵਰਕਸ਼ਾਪ ਹੈਗੀ ਆ, ਤੁਸੀਂ ਵਰਕਸ਼ਾਪ ਨੂੰ ਉੱਪਰ ਨਹੀਂ ਲੈ ਕੇ ਜਾ ਰਹੇ ਜਾਂ ਤੁਸੀਂ ਉਸ ਕੰਮ 'ਚ ਨਹੀਂ ਲੱਗ ਰਹੇ, ਤੁਸੀਂ ਉਹਦੇ ਬਜਾਏ ਕਿ ਤੁਸੀਂ ਵੱਡੇ ਟਰੈਕਟਰ ਦੀ ਰਿਪੇਅਰ ਕਰੋ, ਉਹਦੇ ਮੁਕਾਬਲੇ ਤੁਸੀਂ ਇੱਕ ਛੋਟੇ model ਤਿਆਰ ਕਰ ਰਹੇ ਹੋ, ਹਨਾ?
ਹਾਂਜੀ।
ਇਹਦਾ ਕਾਰਨ ਤੁਸੀਂ ਦੱਸਿਆ ਕਿ ਤੁਹਾਡਾ ਇੰਟਰਸਟ ਹੈ ਇਹਦੇ 'ਚ।
ਹਾਂਜੀ।
ਫਿਰ ਗੱਲਾਂ ਤਾਂ ਦੋਨੋਂ ਸੇਮ ਹੀ ਨੇ, ਉਹ ਵੱਡੇ ਟਰੈਕਟਰਾਂ ਦੀ ਰਿਪੇਅਰ ਆ, ਇਹ ਛੋਟੇ ਟਰੈਕਟਰ ਆ, ਫਿਰ ਇਹ ਛੋਟੇ ਟਰੈਕਟਰਾਂ ਵੱਲ ਨੂੰ ਜੱਸਾ ਕਿਉਂ ਜਾ ਰਿਹਾ, ਉਹ ਵੱਡੇ ਟਰੈਕਟਰਾਂ ਵੱਲ ਨੂੰ ਕਿਉਂ ਨਹੀਂ ਜਾਂਦਾ?
ਹਾਂਜੀ। ਨਹੀਂ, ਇਹ ਮੈਂ ਨਾ ਇੱਕ RC model ਦੇਖਿਆ ਸੀਗਾ।
RC model.
ਹਾਂਜੀ, ਉਹ ਸੀਗਾ ਵੈਸੇ ਹੀ, ਫਿਰ ਉੱਥੋਂ ਹੌਲੀ ਹੌਲੀ ਆਇਆ ਕਿ ਕੁਛ ਇਹਦੇ 'ਚ ਥੋੜ੍ਹਾ ਜਿਹਾ ਵੱਖਰਾ ਕੀਤਾ ਜਾਵੇ।
ਓਕੇ।
ਹਾਂਜੀ, ਤਾਂ ਕਰਕੇ ਫਿਰ ਇਹ model ਆਪਾਂ ਤਿਆਰ ਕੀਤਾ ਸੀ।
ਸ਼ੁਰੂ 'ਚ ਜੱਸੇ ਨੇ ਪਹਿਲਾ ਟਰੈਕਟਰ ਹੀ ਐਂ ਬਣਾ ਲਿਆ ਸੀਗਾ ਜਾਂ ਫਿਰ?
ਨਹੀਂ, ਹਾਂਜੀ, ਪਹਿਲਾਂ ਸੈਂਪਲ ਸੀਗਾ ਜੀ, ਫਿਰ ਆਹ ਬਣਾਇਆ, ਉਸ ਤੋਂ ਬਾਅਦ ਇਹ ਸੈਂਪਲ ਮਤਲਬ ਕਿ ਹਾਂ, ਉਹਦੇ ਇੰਜਨ ਵਗੈਰਾ ਵੀ ਹੈ ਨਹੀਂ ਸੀ, ਉਹੀ ਸੀਗੇ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਇਕੱਲੇ।
ਸਿੰਪਲ 'ਚ ਮਤਲਬ ਜਿਹੜਾ ਕਿ ਵਰਕਿੰਗ ਨਹੀਂ ਸੀ। ਕਿਹੜੀ ਚੀਜ਼ ਤੁਸੀਂ ਵਰਤਦੇ ਹੋ ਇਹਦੇ 'ਚ? ਮਤਲਬ ਆ ਮਟੀਰੀਅਲ ਜਿਹੜਾ, ਇਹ ਕਿਹੜਾ ਮਟੀਰੀਅਲ ਲੱਗਿਆ ਹੋਇਆ?
ਇਹ 'ਚ PVC ਆ ਗਈ, PVC sheet ਤੇ ਲੱਕੜ ਹੋ ਗਈ, ਲੋਹਾ ਸ਼ੀਟ ਹੋ ਗਈ ਆਪਣੀ ਸ਼ੀਟ ਲੋਹੇ।
PVC। okay. ਓਕੇ, ਲੋਹਾ ਹੋ ਗਿਆ, ਲੱਕੜ ਹੋ ਗਈ, PVC ਹੋ ਗਈ, ਉਹ ਸਾਰੀ ਚੀਜ਼ਾਂ।
ਹਾਂਜੀ।
ਕੋਈ ਇਹੋ ਜਿਹੀ ਚੀਜ਼ ਵੀ ਹੈ ਇਹਦੀ ਜਿਹੜੀ ਤੁਹਾਨੂੰ ਕਿਤੋਂ ਰੈਡੀਮੇਡ ਮਿਲ ਜਾਂਦੀ ਆ, ਜਿਵੇਂ ਕੋਈ ਸਲੈਂਸਰ ਹੋ ਗਿਆ, ਏਅਰ ਕਲੀਨਰ ਹੋ ਗਿਆ, ਟਾਇਰ ਹੋ ਗਿਆ, ਸ਼ੋ ਹੋ ਗਈ, ਕੋਈ ਚੀਜ਼ ਰੈਡੀਮੇਡ?
ਨਹੀਂ, ਬਣਾਉਣਾ ਤਾਂ ਇਹ ਸਾਰਿਆਂ ਨੂੰ ਆਪ ਹੀ ਪੈਂਦਾ। ਟਾਇਰ ਲਈ ਆ ਮੈਟ ਜ਼ਰੂਰ ਮਿਲ ਜਾਂਦਾ ਆਪਾਂ ਨੂੰ, ਪਰ ਬਣਾਉਣਾ ਸਾਈਜ਼ ਇਹਨਾਂ ਨੂੰ ਆਕਾਰ ਆਪ ਨੂੰ ਦੇਣਾ ਪੈਂਦਾ। ਉਹ ਮੈਟ ਦੀ ਸ਼ੀਟ ਮਿਲ ਜਾਂਦੀ ਲੰਮੀ।
ਅੱਛਾ, ਇਹ ਓਕੇ,
ਹਾਂਜੀ, ਉਹਦੇ ਚੋਂ ਆਪ ਨੂੰ ਕੱਟ ਕੇ ਬਣਾਉਣੇ ਪੈਂਦੇ।
ਮਤਲਬ ਬਣਾਉਣਾ ਆਪ ਨੂੰ ਪੈਂਦਾ, ਰੈਡੀਮੇਡ ਕੁਝ ਨਹੀਂ ਮਿਲਦਾ।
ਰੈਡੀਮੇਡ ਇਹਦਾ ਕੁਛ ਨਹੀਂ ਮਿਲਦਾ ਜੀ।
ਓਕੇ, ਤੇ ਤੁਹਾਡੇ ਤੱਕ ਕਿੰਨੇ ਕੁ ਚੈਨਲਾਂ ਨੇ ਅਪਰੋਚ ਕੀਤੀ ਆ, ਜਾਂ ਕਿਸੇ ਟੀਵੀ ਚੈਨਲ ਨੇ ਜਾਂ YouTube ਵਾਲੇ ਕਿਸੇ ਵੱਡੇ ਚੈਨਲ ਨੇ ਅੱਜ ਤੱਕ ਕੋਈ ਅਪਰੋਚ ਕੀਤੀ ਹੈ ਕਿਸੇ ਨੇ?
ਹਾਂਜੀ, ਇਸ ਟਰੈਕਟਰ ਦੇ ਕਾਫੀ ਵੀਡੀਓ ਹੋਈਆਂ।
ਇਸ ਟਰੈਕਟਰ ਦੀ ਵੀਡੀਓ ਬਣ ਚੁੱਕੀ ਹੈ ਕਿਉਂਕਿ ਪੁਰਾਣਾ ਵਾ।
ਹਾਂਜੀ ਹਾਂਜੀ, ਇਹ ਪੁਰਾਣਾ ਸੀਗਾ।
ਇਹ ਕਦੋਂ ਰੈਡੀ ਹੋ ਗਿਆ ਸੀ ਬਣ ਕੇ?
ਇਹ ਆਪਾਂ ਪਿਛਲੇ ਸਾਲ ਪਾਈ ਸੀ ਇਹਦੀ ਵੀਡੀਓ 2024 ਦੇ ਮਾਰਚ ਅਪ੍ਰੈਲ ਚ ਪਾਈ ਸੀ।
2024 ਚ ਮਾਰਚ ਚ, ਉਦੋਂ ਇਹ ਕੰਪਲੀਟ ਸੀਗਾ।
ਹਾਂਜੀ।
ਠੀਕ ਹੈ। ਤੇ ਇਹਦੇ ਥੋੜੀ ਜਿਹੀ ਆਪਾਂ ਇਹਦੀ ਡਿਟੇਲ 'ਚ ਗੱਲ ਕਰ ਲਈਏ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਦੀਆਂ ਡਿਟੇਲ 'ਚ ਕੰਮ ਕਰਦੀਆਂ, ਵਰਕਿੰਗ ਕਿਵੇਂ ਹੈਗਾ ਇਹ। ਇਹਦੇ 'ਚ ਲਗਭਗ ਜਿਵੇਂ ਤੁਸੀਂ ਦੱਸਿਆ ਵੀ ਇੰਜਣ ਹੈਗਾ ਇਹਦੇ 'ਚ, ਇਹਦਾ ਟਾਇਰ ਵੀ ਮੁੜਦੇ ਨੇ, ਕਟਾਈ ਕਰਦਾ ਇਹ, ਤੇ ਇਹਦੇ 'ਚ ਗੇਅਰ ਵੀ ਕੰਮ ਕਰਦਾ ਵਾ।
ਹਾਂਜੀ, ਇਹ ਚ ਗੇਅਰ ਵੀ ਕੰਮ ਕਰਦਾ।
ਕਿਹੜੀਆਂ-ਕਿਹੜੀਆਂ ਚੀਜ਼ਾਂ ਦੀਆਂ ਵਰਕਿੰਗ ਨੇ?
ਇਹਦੀ ਜਿੰਨੀ ਚੀਜ਼ ਲੱਗੀ ਵੀ ਆ ਜੀ, ਜੋ ਆਪਾਂ ਨੂੰ ਦਿਖਦੀ ਆ, ਸਾਰੀ A to Z ਇਹਦੇ ਵਰਕਿੰਗ ਆ।
ਜਿਵੇਂ ਵੱਡੇ ਟਰੈਕਟਰਾਂ ਦੇ ਵਰਕਿੰਗ ਸਾਰਾ ਹੁੰਦਾ ਉਵੇਂ ਆ।
ਹਾਂਜੀ, ਸੇਮ ਉਦਾਂ ਹੀ ਵਰਕਿੰਗ ਕਰਦੀ ਹੈ ਇਹਦੀ, ਜਿੰਨੀਆਂ ਚੀਜ਼ਾਂ ਇਹਦੇ ਲੱਗੀਆਂ ਸਾਰੀਆਂ।
ਸੋ ਦੋਸਤੋ, ਜਿਵੇਂ ਜੱਸੇ ਵੀਰ ਨੇ ਦੱਸਿਆ ਵਾ ਵੀ ਜਿਹੜੇ ਤੁਸੀਂ ਆ ਟਰੈਕਟਰ ਫਰੇਮ 'ਚ ਪਏ ਦੇਖ ਰਹੇ ਹੋ, ਇਹ ਸਿਰਫ ਕੋਈ ਨਮੂਨਾ ਨਹੀਂ ਤੁਸੀਂ ਕਹਿ ਸਕਦੇ ਇਹਨਾਂ ਨੂੰ ਵੀ ਕੋਈ ਵੈਸੇ ਹੀ ਨਮੂਨਾ ਵਾ, ਕੋਈ ਛੋਟਾ ਜਿਹਾ ਕੋਈ ਬੱਚਿਆਂ ਵਾਲਾ ਖਿਡੌਣਾ ਵਾ, ਇਹਨੂੰ ਧੱਕਾ ਲਾਓਗੇ ਤਾਂ ਰੁੜੂਗਾ। ਆ ਤੁਸੀਂ ਵੀਡੀਓ 'ਚ ਵੀ ਦੇਖ ਰਹੇ ਹੋ ਵੀ ਪ੍ਰੋਪਰ ਹਲ। ਹੋਰ ਕਿਹੜੇ ਕਿਹੜੇ ਸੰਦ ਨੇ ਇਹਦੇ ਨਾਲ ਵੀਰੇ?
ਇਹਦੇ ਨਾਲ ਇੱਕ ਆਪਾਂ ਰੂਟਾਵੇਟਰ ਬਣਾਇਆ ਸੀਗਾ ਜੀ।
ਰੋਟਾਵੇਟਰ ਬਣਾਇਆ, ਹਲ ਵੀ ਬਣਾਏ ਹੋਏ ਆ?
ਹਾਂਜੀ, ਹਲ ਵੀ ਹੈਗੇ ਆ।
ਰੋਟਾਵੇਟਰ ਵੀ ਵਰਕਿੰਗ ਚ?
ਹਾਂਜੀ।
ਉਹ ਪ੍ਰੋਪਰ ਪੀਟੀਓ ਚੋਂ ਸ਼ਾਫਟ ਪੈ ਕੇ, ਸ਼ਾਫਟ ਚ ਕ੍ਰਾਸ ਪੈ ਕੇ
ਹਾਂਜੀ, ਉਹ ਪੀਟੀਓ ਚਲਾਉਂਦਾ, ਟਰੈਕਟਰ ਹੀ ਚਲਾਉਂਦਾ ਰੋਟਾਵੇਟਰ ਨੂੰ ਮੈਂ।
ਟਰੈਕਟਰ ਹੀ ਚਲਾਉਂਦਾ ਵਾ।
ਹਾਂਜੀ।
ਓਕੇ। ਸੋ ਦੋਸਤੋ, ਜਿਵੇਂ ਤੁਸੀਂ ਵੀਡੀਓ 'ਚ ਵੀ ਦੇਖਦੇ ਹੋ ਕਿ ਇਹ ਟਰੈਕਟਰ ਨੇ ਜਿਹੜੇ ਪ੍ਰੋਪਰ working model ਨੇ, ਤੁਸੀਂ ਕਹਿ ਨਹੀਂ ਸਕਦੇ ਕਿਸੇ ਤਰ੍ਹਾਂ ਵੀ, ਤੁਸੀਂ ਕੈਮਰੇ ਦੀ ਅੱਖ 'ਚੋਂ ਦੇਖ ਕੇ, ਤੁਸੀਂ ਆਪਣੀ ਨੰਗੀ ਅੱਖ ਨਾਲ ਇਸ ਟਰੈਕਟਰ ਨੂੰ ਦੇਖਣ ਤੋਂ ਬਾਅਦ ਇਹਦੀ ਜੱਜਮੈਂਟ ਨਹੀਂ ਕਰ ਸਕਦੇ ਵੀ ਇਹ ਟਰੈਕਟਰ ਆ ਜਿਹੜਾ ਇਹ ਕਿਸੇ ਕੰਪਨੀ ਦਾ ਬਣਾਇਆ ਹੋਇਆ ਨਹੀਂ ਹੈ, ਇਹ ਕਿਸੇ ਪ੍ਰਾਈਵੇਟ ਬੰਦੇ ਨੇ ਆਪਣੇ ਘਰ ਬੈਠ ਕੇ, ਆਪਣੀ ਚਾਰ ਦੀਵਾਰੀ 'ਚ ਬੈਠ ਕੇ ਛੋਟਾ ਛੋਟਾ ਸਮਾਨ ਇਕੱਠਾ ਕਰਨ ਤੋਂ ਬਾਅਦ, ਆਫ the camera ਵੀ ਜੱਸੇ ਵੀਰ ਨੇ ਬਹੁਤ ਜਾਣਕਾਰੀ ਦਿੱਤੀ ਹੈ ਇਹਦੇ ਬਾਰੇ। ਜੱਸੇ ਵੀਰ, ਜਿਹੜਾ ਮਟੀਰੀਅਲ ਇਹਦੇ 'ਚ ਲੱਗਿਆ ਹੋਇਆ, ਇਹ 'ਚ ਵੇਸਟੇਜ ਮਟੀਰੀਅਲ ਵੀ ਲੱਗਿਆ ਹੋਇਆ, ਵੇਸਟ ਮਟੀਰੀਅਲ ਜਿਵੇਂ ਆਪਾਂ ਕਹਿ ਦਈਏ ਕੋਈ ਚਾਦਰ ਦਾ ਟੁਕੜਾ ਚੱਕ ਕੇ ਲਾਤਾ ਹੈ, ਉਹੋ ਜਿਹਾ ਮਟੀਰੀਅਲ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਆਪਾਂ ਦੇਖਦੇ ਹਾਂ ਇੱਕ ਟਰੈਕਟਰ ਆ ਜਿਹੜਾ ਅੱਜ ਜੇ ਮਾਰਕੀਟ 'ਚ ਗੱਲ ਕਰੀਏ ਟਰੈਕਟਰਾਂ ਦੀ, 5 ਲੱਖ, 6 ਲੱਖ, 7 ਲੱਖ, 10 ਲੱਖ, 15 ਲੱਖ, 20 ਲੱਖ ਉੱਪਰ ਤੱਕ ਟਰੈਕਟਰ ਜਾਈ ਜਾਂਦੇ ਆ। 4x4 ਆ ਗਏ, ਪਾਵਰਾਂ ਵੱਡੀਆਂ ਹੋ ਗਈਆਂ, 60 ਹਾਰਸ ਪਾਵਰ ਆ ਗਿਆ, 75 ਹਾਰਸ ਪਾਵਰ ਆ ਗਿਆ। ਕੀਮਤ ਦਾ ਕੋਈ ਅੰਦਾਜ਼ਾ ਅਸੀਂ ਟਰੈਕਟਰ ਦਾ ਲਾ ਨਹੀਂ ਸਕਦੇ। ਜੇ ਆਪਾਂ ਇਹਦੀ ਵੀ ਗੱਲ ਕਰੀਏ ਤਾਂ ਇਹਦੀ ਕੀਮਤ ਵੀ ਜੇਕਰ ਆਪਾਂ ਉਸ ਤਰ੍ਹਾਂ ਕੰਪਨੀ ਪ੍ਰਾਈਸ ਗੱਲ ਕਰੀਏ ਤਾਂ ਮੇਰਾ ਖਿਆਲ ਮੈਂ ਆਪਦੇ ਮੂੰਹ 'ਚ ਕੋਈ ਕੀਮਤ ਇਹਦੀ ਦੱਸ ਨਹੀਂ ਸਕਦਾ ਵੀ ਕਿਸ ਕੀਮਤ ਦਾ ਹੋ ਸਕਦਾ। ਪਰ ਜਿਵੇਂ ਜੱਸੇ ਵੀਰ ਨੇ ਦੱਸਿਆ ਵੀ ਇਹਦੇ ਤੇ ਜਿਹੜਾ ਮਟੀਰੀਅਲ ਆ ਉਹ ਵੇਸਟ ਮਟੀਰੀਅਲ ਲਾਇਆ ਹੋਇਆ, ਮਿਹਨਤ ਜ਼ਿਆਦਾ ਕੀਤੀ ਹੋਈ ਆ। ਅਸਲ 'ਚ ਮਿਹਨਤ ਦਾ ਮੁੱਲ ਜ਼ਿਆਦਾ ਤੇ ਮਿਹਨਤ ਦਾ ਮੁੱਲ ਆਪਾਂ ਦੇ ਨਹੀਂ ਸਕਦੇ। ਉਸ ਤਰ੍ਹਾਂ ਦਾ ਮਟੀਰੀਅਲ ਜੋੜ ਕੇ, ਉਸ ਤਰ੍ਹਾਂ ਦਿਮਾਗ ਲਾ ਕੇ ਜੱਸੇ ਵੀਰ ਨੇ ਹੂਬਹੂ ਟਰੈਕਟਰ ਬਿਲਕੁਲ ਉਵੇਂ ਦਾ ਬਣਾਇਆ ਹੋਇਆ ਵਾ। ਸਾਰਾ ਵਰਕਿੰਗ ਆ, ਜਿਵੇਂ ਦੱਸਿਆ ਇਹਨਾਂ ਨੇ, ਇਹਨਾਂ ਕੋਲ ਇਸ ਤੋਂ ਬਿਨਾਂ ਰੋਟਾਵੇਟਰ, ਹਲ, ਉਹ ਸਾਰੀਆਂ ਚੀਜ਼ਾਂ ਇਹ ਟਰੈਕਟਰ ਦੇ ਨਾਲ ਨੇ। ਇਹ ਟਰੈਕਟਰ ਆਮ ਟਰੈਕਟਰਾਂ ਵਾਂਗ ਉਵੇਂ ਹੀ ਵਹਾਈ ਕਰਦਾ, ਜਿਵੇਂ ਇੱਕ ਟਰੈਕਟਰ ਖੇਤ ਦੇ ਵਿੱਚ ਵਾਹੁੰਦਾ ਉਸੇ ਤਰ੍ਹਾਂ ਹੀ ਲੋ ਹਾਈ ਮੀਡੀਅਮ ਇਹਦੇ ਗੇਅਰ ਨੇ, ਉਸੇ ਤਰ੍ਹਾਂ ਹੀ ਇਹਦੀ ਪੀਟੀਓ ਕੰਮ ਕਰਦੀ ਆ, ਉਸੇ ਤਰ੍ਹਾਂ ਹੀ ਰੋਟਾਵੇਟਰ ਖਿੱਚਦਾ, ਮਿੱਟੀ ਪਲਟਾਉਂਦਾ ਵਾ ਉਹ, ਉਸੇ ਤਰ੍ਹਾਂ ਹੀ ਹਲ ਪੈਂਦੀ ਆ, ਲਿੰਕਾਂ, ਉਹ ਆਪਾਂ ਸਾਰੀ ਡਿਟੇਲ ਦੇ ਵਿੱਚ ਆਪਾਂ ਜੱਸੇ ਵੀਰ ਨਾਲ ਗੱਲਬਾਤ ਕਰਦੇ ਹਾਂ।
ਜਿਹੜੀ ਇਹਦੀ ਪੀਟੀਓ ਆਈ swaraj ਦੀ, ਇਹ ਵੀ ਆਪਣੀ 2 ਸਪੀਡ ਚ ਆ, ਫਾਰਵਰਡ ਤੇ ਰਿਵਰਸ ਪੀਟੀਓ ਹੈ।
ਓਕੇ।
ਇਧਰੋਂ ਗੇਅਰ ਤੋਂ ਪੀਟੀਓ ਆਹ ਪੀਟੀਓ ਗੇਅਰ ਹੈ ਇਹਦਾ ਇੱਥੇ ਜੀ, ਇਹ ਤੋਂ ਵਰਕ ਕਰਦੀ ਹੈ ਪੀਟੀਓ।
ਇਹ ਜਿਹੜਾ 540 ਪੀਟੀਓ ਲਿਖਿਆ ਹੋਇਆ, ਇਹ ਕੀ ਹੈ?
ਇਹ ਚੱਕਰ ਲਿਖੇ ਹੋਏ ਆ ਜੀ।
540 ਚੱਕਰ ਨੇ ਇਹਦੇ।
ਹਾਂਜੀ।
ਓਕੇ। ਇਹ ਪੀਟੀਓ ਗੇਅਰ ਲੱਗਿਆ ਹੋਇਆ ਅੱਗੇ?
ਹਾਂਜੀ, ਆਹ ਪੀਟੀਓ ਗੇਅਰ ਆ ਗਿਆ ਆਪਣਾ।
ਇਹ ਜਿਵੇਂ ਆਮ swaraj ਦੇ ਆਉਂਦਾ ਰੇਟ।
ਹਾਂਜੀ ਹਾਂਜੀ।
ਓਕੇ।
ਤੇ ਆਹ ਆ ਗਿਆ ਆਪਣਾ ਇਹਦਾ ਹਾਈ ਲੋ ਗੇਅਰ ਜੀ, ਇੱਥੇ ਹਾਈ ਚ ਆ, ਇੱਥੇ ਲੋ ਚ।
ਠੀਕ ਹੈ। ਇਹ ਵਰਕਿੰਗ ਦੋਨੇ ਗੇਅਰ ਹੈਗੇ ਨੇ?
ਹਾਂਜੀ, ਇਹ ਵਰਕਿੰਗ ਕਰਦੇ ਆ। ਇੱਥੇ ਹੁਣ ਆਪਣਾ ਟਰੈਕਟਰ ਨਿਊਟਰਲ ਆ, ਇਧਰੋਂ ਫਾਰਵਰਡ ਤੇ ਰਿਵਰਸ ਗੇਅਰ ਆ ਗਿਆ ਜੀ।
ਓਕੇ, ਠੀਕ ਹੈ।
ਤੇ ਜਿਹੜੀ ਇਹਦੀ ਲੈਫਟ ਆ, ਲੈਫਟ ਵੀ ਇਹਦੀ ਵੀ ਸੈਂਸਿੰਗ ਲੈਫਟ ਆ ਜੀ, ਡਰਾਫਟ ਕੰਟਰੋਲ ਲੈਫਟ ਆ ਇਹਦੀ ਸਾਰੀ, ਆਹ ਸਾਰਾ ਕੰਮ ਕਰਦਾ ਇਹਦਾ ਸਿਸਟਮ।
ਠੀਕ ਹੈ।
ਠੀਕ ਹੈ ਜੀ। ਤੇ ਇਧਰੋਂ ਵੀ ਆ ਸਾਈਡਾਂ ਤੋਂ ਲਿੰਕਾਂ ਦੀ ਐਡਜਸਟਮੈਂਟ ਹੁੰਦੀ ਆ, ਜਿੱਥੇ ਮਰਜ਼ੀ ਕਰ ਲਓ।
ਠੀਕ ਹੈ। ਇਹਦੇ ਵੀ ਟਾਇਰ ਲੱਕੜ ਦੇ ਆ?
ਨਹੀਂ, ਇਹਦੇ ਟਾਇਰ ਮੈਟ ਦੇ ਆ ਜੀ।
ਇਹਦੇ ਟਾਇਰ ਮੈਟ ਦੇ ਆ।
ਹਾਂਜੀ।
ਇਹ ਤਿਆਰ ਤੁਸੀਂ ਕੀਤੇ ਹੋਏ ਆ ਆਪ?
ਇਹ ਵੀ ਆਪਾਂ ਆਪ ਤਿਆਰ ਕੀਤੇ ਸੀਗੇ ਮੈਟ ਲਿਆ ਕੇ।
ਇਹ ਕਿਸੇ ਮਸ਼ੀਨ ਨਾਲ ਤਿਆਰ ਕੀਤੇ ਹੋਏ, ਹੱਥ ਨਾਲ ਤਿਆਰ ਕੀਤੇ ਹੋਏ?
ਨਹੀਂ, ਹੱਥ ਨਾਲ ਕੀਤੇ ਹੋਏ ਆ ਜੀ।
ਕਟਿੰਗ ਕਰਕੇ?
ਹਾਂਜੀ, ਕਟਿੰਗ ਕਰਕੇ।
ਓਕੇ।
ਆਹ ਰੈਮ ਰੂਮ ਸਾਰੇ ਆਪਣੇ ਆਪ ਦੇ ਤਿਆਰ ਕੀਤੇ ਆ ਡਾਈ ਬਣਾ ਕੇ ਉਦਾਂ ਹੀ।
ਠੀਕ ਹੈ।
ਹਾਂਜੀ, ਤੇ ਜਿਹੜਾ ਇਹਦਾ ਕਲੱਚ ਆ, ਕਲੱਚ ਇਹਦਾ ਵਰਕਿੰਗ ਆ, ਇਹਦਾ ਕਲੱਚ ਵਰਕਿੰਗ ਆ swaraj ਦਾ।
ਅੱਛਾ, ਇਹਦਾ ਕਲੱਚ ਵਰਕਿੰਗ ਆ?
ਹਾਂਜੀ। ਤੇ ਹਾਂਜੀ, ਕਲੱਚ ਨੱਪੇ ਤੋਂ ਬਾਅਦ ਰੁਕ ਜਾਊਗਾ।
ਕਲੱਚ ਲੱਗਣ ਤੋਂ ਬਾਅਦ ਰੁਕ ਜਾਂਦਾ ਹੈ?
ਤੇ ਬ੍ਰੇਕ ਵੀ ਇਹਦੇ ਵਰਕਿੰਗ ਆ, ਸਿੰਗਲ ਸਿੰਗਲ ਪੈਡਲ ਕੰਮ ਕਰਦੇ ਆ।
ਅੰਦਰਲਾ ਬਾਹਰਲਾ ਦੋਨੇ ਬ੍ਰੇਕ ਕੰਮ ਕਰਦੇ ਆ ਇਹਦੇ?
ਹਾਂਜੀ, ਇਹ ਵੀ ਵਰਕਿੰਗ ਆ ਇਹਦੇ।
ਓਕੇ ਓਕੇ। ਤੇ ਇਹਦੇ 'ਚ ਮੋਟਰਾਂ ਵਗੈਰਾ ਕਿਹੜੀਆਂ ਲੱਗੀਆਂ ਹੋਈਆਂ ਨੇ?
ਇਹਦੇ ਚ ਡੀਸੀ ਮੋਟਰ ਆਪਣੀ ਯੂਜ਼ ਕੀਤੀ ਹੋਈ।
ਡੀਸੀ ਮੋਟਰ ਯੂਜ਼ ਕੀਤੀ ਹੋਈ ਹੈ।
ਹਾਂਜੀ, ਤੇ ਆਹ ਜਿਹੜੀ ਰੇਸ ਹੈ, ਇਹਦੀ ਰੇਸ ਵੀ ਵਰਕਿੰਗ ਕਰਦੀ। ਇਧਰੋਂ ਤੁਸੀਂ ਦਿਖਾ ਦਿਓ, ਆਹ ਫਿਊਲ ਪੰਪ ਤੋਂ ਆਹ ਸਾਰੀ ਰਾਡ ਰੂੜ ਉਵੇਂ ਹਿਲਦੀ ਹੈਗੀ ਜਦੋਂ ਆਪਾਂ ਇਧਰੋਂ ਹਿਲਾਉਂਦੇ ਹੈਗੇ।
ਓਕੇ, ਹਾਂ, ਜਦੋਂ ਤੁਸੀਂ ਰੇਸ ਵਧਾਉਣੀ ਘਟਾਉਣੀ ਆ ਤਾਂ ਠੀਕ ਹੈ।
ਹਾਂਜੀ, ਇਹ ਸਾਰੀ ਜਾਣੀ ਕਿ ਪ੍ਰੋਪਰ ਉੱਥੋਂ ਤੱਕ ਵਰਕਿੰਗ ਜਾਂਦੀ ਹੈਗੀ।
ਤੇ ਇਹਦਾ ਵੀ ਇੰਜਣ ਸਾਰਾ ਸੇਮ swaraj ਨਾਲ ਮੈਚ ਕਰਦਾ ਵਾ?
ਹਾਂਜੀ।
ਤੇ ਉਵੇਂ ਹੀ ਖੁੱਲਦਾ ਸਾਰਾ ਇਹ?
ਹਾਂਜੀ, ਇਹਦਾ ਵੀ ਸਾਰੇ ਜੋੜ ਉਵੇਂ ਹੀ ਖੁੱਲਦੇ ਜਿਵੇਂ swaraj ਦੇ ਖੁੱਲਦੇ ਹੁੰਦੇ।
ਓਕੇ।
ਇੰਜਣ ਇਹਦਾ ਆਪਾਂ ਸ਼ੋ ਚੱਕ ਕੇ ਦਿਖਾ ਦਾਂਗੇ।
ਹਾਂ, ਦਿਖਾ ਦਿਓ।
ਹਾਂਜੀ, ਮਾੜਾ ਜਿਹਾ। ਉਹਦੇ ਲਈ ਆਪਾਂ ਸਲਾਂਸਰ ਲਾਉਣਾ ਪੈਣਾ, ਸ਼ੋ ਜ਼ਿਆਦਾ ਖੁੱਲ ਜਾਊਗੀ।
ਓਕੇ। ਇਹਦੇ ਚ ਮਟੀਰੀਅਲ ਫਿਰ ਕਿਹੜਾ ਕਿਹੜਾ ਵਾ? ਲੱਕੜ, ਲੋਹਾ?
ਹਾਂਜੀ, ਇਹ ਚ ਲੱਕੜ, ਲੋਹਾ ਆ ਸਾਰਾ ਇਹਦਾ ਇੰਜਨ ਉਂਜਨ ਉਵੇਂ ਬਣਿਆ ਵਾ, ਦੇਖ ਲਓ ਜੀ। ਰੈਡੀਏਟਰ ਹੋ ਗਿਆ, ਵਾਟਰ ਬਾਡੀ, ਪੱਖਾ ਵਗੈਰਾ ਸਾਰਾ ਇਹਦਾ।
ਇਹ ਸਾਰਾ ਹੱਥ ਨਾਲ ਤਿਆਰ ਕੀਤਾ ਹੋਇਆ ਤੁਹਾਡਾ?
ਹਾਂਜੀ, ਸਾਰਾ ਇਹਦਾ ਕੰਮ ਕਰਦਾ ਹੈਗਾ।
ਓਕੇ। ਤੇ ਜਿਵੇਂ ਤੁਸੀਂ ਇਹਨੂੰ ਕਹਿੰਦੇ ਕਿ ਧੂੰਆਂ ਵੀ ਮਾਰਦਾ ਉਵੇਂ, ਹਨਾ?
ਹਾਂਜੀ, ਇਹ ਸਮੋਕ ਸਿਸਟਮ ਵਿੱਚ ਲੱਗਿਆ ਵਾ ਜੀ।
ਤੇ ਇਹਦੇ ਇੰਡੀਕੇਟਰ ਵਗੈਰਾ, ਲਾਈਟਾਂ ਵਗੈਰਾ ਵੀ ਜਗਦੀਆਂ ਨੇ?
ਹਾਂਜੀ, ਸਾਰੀਆਂ ਇਹਦੇ ਜਾਗਦੀਆਂ ਜੀ।
ਚੱਲ ਸਕਦੀਆਂ ਨੇ ਹੁਣ?
ਹਾਂਜੀ, ਆਹ ਇਹਦੇ ਅੰਦਰਲੇ ਇੰਡੀਕੇਟਰ ਹੋ ਗਏ ਜੀ।
ਓਕੇ। ਫਰੰਟ ਲਾਈਟਾਂ?
ਫਰੰਟ ਪਾਉਣ ਵਾਲੀਆਂ ਸੀ।
ਠੀਕ ਹੈ। ਅੱਛਾ, ਫਰੰਟ ਪਾਉਣ ਵਾਲੀਆਂ ਨੇ।
ਹਾਂਜੀ, ਉਹ ਇਹਦੇ ਚੱਲਦੇ ਆ ਜੀ।
ਅੱਛਾ, ਉਹ ਇੰਡੀਕੇਟਰ ਇਹ ਚੱਲਦੇ ਨੇ, ਬੈਕ ਤੇ ਵੀ ਚੱਲਦੇ ਆ ਇਹ?
ਹਾਂਜੀ।
ਇਹ ਵੀ ਉਸੇ ਬੈਟਰੀ ਤੋਂ ਚੱਲੀ ਜਾ ਰਹੇ ਆ? ਬੈਟਰੀ ਇੱਕੋ ਹੀ ਇਹਦੇ ਚ ਜਾਂ ਬੈਟਰੀਆਂ ਕਈ ਨੇ ਇਹਦੇ ਚ?
ਨਹੀਂ, ਇਹਨਾਂ ਨੂੰ ਛੋਟੀ ਬੈਟਰੀ ਲਾਈ ਵੀ ਹੈ ਜੀ ਆਪਣੇ।
ਇਹਨਾਂ ਨੂੰ ਅਲੱਗ ਤੋਂ ਬੈਟਰੀ ਲੱਗੀ ਹੋਈ ਹੈ।
ਹਾਂਜੀ, ਲਾਈਟਾਂ ਨੂੰ।
ਓਕੇ। ਉਹ ਜਿਹੜਾ ਬੈਟਰੀ ਵਾਲਾ ਬਾਕਸ ਬਣਿਆ ਹੋਇਆ, ਟਰੈਕਟਰ ਦੀ ਬੈਟਰੀ ਹੁੰਦੀ ਜਿੱਥੇ, ਉੱਥੇ ਬੈਟਰੀ ਇਹਦੇ ਜਾਂ ਉਹ ਵੈਸੇ ਹੀ ਲੱਗਿਆ ਹੋਇਆ?
ਹਾਂਜੀ, ਨਹੀਂ, ਉਹ ਵੈਸੇ ਹੀ ਲੱਗਿਆ ਹੋਇਆ ਜੀ, ਉੱਥੇ ਨਹੀਂ ਹੈਗੀ ਉੱਥੇ।
ਉਹ ਵੈਸੇ ਹੀ ਲੱਗਿਆ ਹੋਇਆ ਵਾ।
ਹਾਂਜੀ, ਉੱਥੇ ਲੋਟ ਨਹੀਂ ਆਉਂਦੀ ਸੀਗੀ।
ਠੀਕ ਹੈ। ਇਹਦਾ ਵਜਨ ਕਿੰਨਾ ਵਾ?
ਇਹਦਾ ਵਜਨ ਹੋਊਗਾ ਜੀ 15 ਕਿਲੋ।
15 ਕਿਲੋ ਨੇੜੇ ਵਜਨ ਹੈਗਾ ਇਹਦਾ।
ਹਾਂਜੀ,
ਤੇ ਆਹ ਜਿਹੜਾ ਪਿੱਛੇ ਇੱਕ ਸਿਸਟਮ ਲੱਗਿਆ ਮਿਊਜ਼ਿਕ ਵਾਲਾ, ਇਹ ਵੀ ਵਰਕਿੰਗ ਚ ਆ?
ਇਹ ਵੀ ਚੱਲਦਾ ਜੀ।
ਇਹ ਵੀ ਚੱਲ ਪੈਂਦਾ, ਜਿਵੇਂ ਬਲੂਟੁੱਥ ਨਾਲ ਗਾਣੇ ਵਗੈਰਾ ਚੱਲਦੇ ਉਵੇਂ ਚੱਲਦੇ ਆ।
ਹਾਂਜੀ ਹਾਂਜੀ, ਫੋਨ ਨਾਲ ਅਟੈਚ ਹੋ ਕੇ ਚੱਲ ਪੈਂਦਾ।
ਫੋਨ ਨਾਲ ਅਟੈਚ ਹੋ ਕੇ ਚੱਲਦਾ ਵਾ। ਠੀਕ ਹੈ। ਤੇ ਇਹ ਕਟਾਈ ਵਗੈਰਾ ਵੀ
ਕਟਾਈ ਇਹਦੀ ਰਿਮੋਟ ਤੇ ਆ ਜੀ।
ਰਿਮੋਟ ਤੇ ਆ?
ਆਹ ਤੁਸੀਂ ਹੱਬਾਂ ਹੁੱਬਾਂ ਦੇਖ ਲਓ, ਸਾਰੀਆਂ ਉਵੇਂ ਬਣੀਆਂ ਹੋਈਆਂ ਜਿਵੇਂ swaraj ਦੀਆਂ ਹੁੰਦੀਆਂ।
ਹਾਂ, ਬਿਲਕੁਲ swaraj ਵਾਂਗੂ ਹੱਬ
ਆਰਮਾਂ ਉਰਮਾਂ ਸਾਰੀਆਂ, ਹਿੱਸਾ ਵੀ ਇਹਦਾ ਐਡਜਸਟੇਬਲ ਆ ਜਿੱਦਾਂ।
ਵੱਡਾ ਛੋਟਾ ਹੁੰਦਾ ਵਾ।
ਹਾਂਜੀ, ਜਿੱਦਾਂ swaraj ਦੇ ਨਵੇਂ model 'ਚ ਆਉਂਦਾ।
ਓਕੇ।
ਤੇ ਇਹਦੀ ਇਹ ਸਾਰਾ ਰਿਮੋਟ ਤੇ ਆ ਜਾਂ ਫਿਰ ਇਹ ਮੈਨੂਅਲ ਚੱਲਦਾ ਉਵੇਂ ਜਿਵੇਂ?
ਮੈਨੂਅਲ ਵੀ ਹੈ ਤੇ ਰਿਮੋਟ ਵੀ ਹੈ, ਦੋਨੇ ਆਪਸ਼ਨ ਹੈ ਇਹਦੇ 'ਚ।
ਅੱਛਾ,
ਯਾਨੀ ਰਿਮੋਟ ਤੇ ਚਲਾਉਣਾ ਈਜ਼ੀ ਆ ਥੋੜਾ ਜਿਹਾ।
ਰਿਮੋਟ ਤੇ ਈਜੀ ਆ।
ਹਾਂਜੀ।
ਠੀਕ ਆ। ਉਹਦੇ ਤੋਂ ਗੇਅਰ ਵੀ ਰਿਮੋਟ ਤੇ ਹੀ ਚੱਲ ਜਾਂਦੇ ਨੇ ਜਾਂ ਗੇਅਰ ਇੱਥੋਂ ਲਾਉਣਾ ਪੈਂਦਾ?
ਨਹੀਂ, ਗੇਅਰ ਆਪਾਂ ਨੂੰ ਇਧਰ ਲੀਵਰ ਤੇ ਦੇਣੇ ਪੈਂਦੇ ਆ।
ਗੇਅਰ ਲੀਵਰ ਤੋਂ ਹੀ ਦੇਣੇ ਪੈਣੇ ਆ ਇਹਦੇ।
ਹਾਂਜੀ, ਗੇਅਰ ਤਾਂ ਲੀਵਰ ਤੇ ਦੇਣੇ ਪੈਂਦੇ ਆ।
ਓਕੇ।
ਉਧਰੋਂ ਰਿਮੋਟ ਤੋਂ ਫਾਰਵਰਡ ਤੇ ਰਿਵਰਸ ਹੋ ਜਾਂਦਾ, ਬਾਕੀ ਜਿਹੜਾ ਹਾਈ ਲੋ ਵਗੈਰਾ ਹੋ ਗਿਆ, ਪੀਟੀਓ ਗੇਅਰ ਹੋ ਗਿਆ, ਉਹ ਇਧਰੋਂ ਹੀ ਦੇਣਾ ਪੈਂਦਾ ਇਹਨੂੰ।
ਓਕੇ, ਉਹ ਇਧਰੋਂ ਹੀ ਦੇਣਾ ਪੈਣਾ।
ਹਾਂਜੀ।
ਠੀਕ ਹੈ। ਕੋਈ ਹੋਰ ਇਹਦੀ ਖਾਸ ਚੀਜ਼? ਇਹ ਸਾਰਾ ਇੰਜਣ ਲੋਹੇ ਦਾ ਹੈ?
ਨਹੀਂ, ਲੱਕੜ ਦਾ ਇੰਜਣ।
ਇੰਜਣ ਲੱਕੜ ਦਾ ਵਾ।
ਹਾਂਜੀ।
ਠੀਕ ਹੈ। ਤੇ ਕਲਰ ਵਗੈਰਾ ਇਹਨੂੰ ਰੰਗ ਵਗੈਰਾ ਤੁਸੀਂ ਆਪ ਕਰਦੇ ਹੋ?
ਹਾਂਜੀ, ਸਾਰਾ ਕੁਛ ਆਪ ਹੀ।
ਇਹ ਘਰੇ ਹੀ ਕੀਤਾ ਹੋਇਆ ਸਾਰਾ ਕੁਝ?
ਹਾਂਜੀ।
ਓਕੇ। ਤੇ ਆਹ ਸਟਿੱਕਰ ਵਗੈਰਾ ਜਿਹੜੇ ਉੱਤੇ ਲੱਗੇ ਹੋਏ ਆ, ਟੇਪਾਂ ਵਗੈਰਾ, ਇਹ ਕੱਟ ਕੇ ਲਿਆਂਦੀਆਂ?
ਇਹ ਕਢਵਾ ਕੇ ਲਿਆਂਦੀਆਂ ਸੀ।
ਇਹ ਕਢਵਾ ਕੇ ਲਿਆਂਦੀਆਂ ਨੇ। ਠੀਕ ਹੈ। ਲੈਫਟ ਵਾਲੇ ਲੀਵਰ ਵਗੈਰਾ ਸਾਰੇ
ਹਾਂਜੀ, ਆ ਸਾਰੇ ਉਵੇਂ ਹੁੰਦਾ ਵਾ।
ਉਵੇਂ ਲੱਗੇ ਹੋਏ ਨੇ।
ਹਾਂਜੀ।
ਠੀਕ ਹੈ।
ਆ ਇਧਰੋਂ ਮੈਂ ਡਬਲ ਪੰਪ ਆ ਗਿਆ ਆਪਣਾ, ਲੈਫਟ ਪੰਪ ਹੋ ਗਿਆ ਹਾਈਡ੍ਰੋਲਿਕ ਵਾਲੇ।
ਓਕੇ।
ਹਾਈਡ੍ਰੋਲਿਕ ਫਿਲਟਰ ਆ ਗਿਆ ਜੀ, ਸਾਰਾ ਸੈਲਫ ਵਗੈਰਾ ਉਵੇਂ ਲੱਗੀ ਵੀ ਇਹਦੇ।
ਠੀਕ ਹੈ। ਜੱਸੇ ਵੀਰੇ, ਜਿਵੇਂ ਅੱਜ ਦਾ ਟਾਈਮ ਹੈਗਾ ਮੋਬਾਈਲ ਦਾ ਯੁੱਗ ਆ ਹਨਾ, ਹਰ ਇੱਕ ਆਪਣੀ ਏਜ ਦੇ ਜਿਹੜੇ ਮੁੰਡੇ ਨੇ ਲਗਭਗ ਮੈਂ ਕਹਾਂ ਜੇ 24 ਚੋਂ ਕੋਈ 10 ਘੰਟੇ, ਕੋਈ 12 ਘੰਟੇ, 14 ਘੰਟੇ ਮੋਬਾਈਲ ਨੂੰ ਦਿੰਦਾ।
ਹਾਂਜੀ।
ਜੱਸਾ ਮੋਬਾਈਲ ਨੂੰ ਕਿੰਨਾ ਕੁ ਟਾਈਮ ਦਿੰਦਾ ਵਾ?
ਮੋਬਾਈਲ ਮੈਂ ਸੁਬਾਹ ਸ਼ਾਮ ਹੀ ਚਲਾਉਣਾ ਜੀ, ਸ਼ਾਮ ਜਾਂ ਸਵੇਰੇ, ਬਸ ਕੀ ਕਹਿਣਾ ਘੰਟਾ ਖੰਡ ਘੰਟਾ ਸ਼ਾਮ ਨੂੰ ਜਾਂ ਸਵੇਰੇ, ਜਾਂ ਬਸ ਉਦੋਂ ਜਿਵੇਂ ਕੋਈ ਚੀਜ਼ ਮੈਂ ਸਰਚ ਕਰਨੀ ਹੈ ਕੋਈ।
ਸੁਬਾਹ ਸ਼ਾਮ ਚਲਾਉਂਦਾ। ਤੁਸੀਂ ਸਰਚ ਕਰਦੇ ਹੋ ਇਹਦੇ ਨਾਲ ਰਿਲੇਟਡ ਹੀ ਚੀਜ਼ ਸਰਚ?
ਹਾਂ, ਮਤਲਬ ਕਿਸੇ ਚੀਜ਼ ਰਿਲੇਟਡ, ਹਾਂ ਕੁਛ ਵੀ ਉੱਦਾਂ ਨਹੀਂ, ਜ਼ਿਆਦਾ ਟਾਈਮ ਨਹੀਂ ਵੇਸਟ ਕਰਦਾ।
ਹਾਂ, ਉਹ ਜ਼ਿਆਦਾ ਟਾਈਮ ਮੋਬਾਈਲ ਤੇ ਵੇਸਟ ਨਹੀਂ ਕਰਦੇ। ਤੇ ਇਹਦੇ ਤੇ ਕਿੰਨਾ ਕੁ ਟਾਈਮ ਲਾਉਂਦੇ ਹੋ?
ਇਹਦੇ ਤੇ ਕੰਮ ਆ ਜੀ, ਜਿਵੇਂ ਹੁਣ ਕੰਮ ਵਧੀਆ ਤੁਰ ਰਿਹਾ ਫਿਰ ਤਾਂ ਕਰੀ ਜਾਂਦਾ ਕੰਮ, ਜਾਂ ਜਾਣੀ ਕਿ ਕਈ ਵਾਰੀ ਕੋਈ ਡਿਫਾਲਟ ਪੈ ਜੇ, ਜਾਂ ਕਈ ਵਾਰੀ ਬਰੀਕੀ ਕੰਮ ਕਰਕੇ ਮਨ ਜੱਕ ਜਾਂਦਾ ਵੀ ਛੱਡ ਹੁਣ, ਜੇ ਤੂੰ ਗਾਂਹ ਕੀਤਾ ਤਾਂ ਖਰਾਬ ਹੀ ਹੋਊ ਕੰਮ, ਫਿਰ ਉਹ ਛੱਡਣਾ ਪੈਂਦਾ, ਫਿਰ ਅਗਲੇ ਦਿਨ ਤੇ ਗੱਲ ਜਾਂਦੀ ਹੈ।
ਹੂੰ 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 ਹਾਂ, ਓਕੇ।
ਯਾਨੀ ਕਿ ਕੋਈ ਪੱਕਾ ਟਾਈਮ ਨਹੀਂ ਹੈਗਾ ਇਹਦੇ ਤੇ ਕੰਮ ਕਰਨ ਦਾ।
ਮਤਲਬ ਇੱਕ ਵਾਰੀ ਦੇ। ਓਕੇ।
ਹਾਂਜੀ, ਕਈ ਵਾਰੀ ਤਾਂ ਇਹ ਨਹੀਂ ਪਤਾ ਵੀ ਅੱਧੀ ਦਿਹਾੜੀ ਲੱਗ ਜੇ, ਇਹ ਨਹੀਂ ਪਤਾ ਘੰਟਾ ਹੀ ਲੱਗੇ।
ਹੂੰ ਓਕੇ।
ਹਾਂਜੀ।
ਤੇ ਉਸ ਟਾਈਮ ਕੋਈ ਨਾਲ ਹੁੰਦਾ ਜੱਸੇ ਦੇ?
ਨਹੀਂ, ਕੰਮ ਮੈਂ ਇਕੱਲਾ ਹੀ ਕਰਦਾ ਜੀ।
ਕੱਲਾ ਹੀ ਹੁੰਦਾ।
ਹਾਂਜੀ।
ਇਹਦੀ ਚਿਣਗ ਜਿਵੇਂ ਤੁਸੀਂ ਦੱਸੀ ਵੀ ਇੱਕ ਵਾਰ ਤੁਸੀਂ ਉਹ ਆਰਸੀ model ਦੇਖਿਆ ਸੀ, ਇਸ ਤੋਂ ਬਿਨਾਂ ਕੋਈ ਹੋਰ ਬੰਦਾ ਵੀ ਸੀਗਾ ਜਿਹਨੇ ਕਿਹਾ ਵੀ ਯਾਰ ਇਹ ਤਿਆਰ ਕਰ ਤੂੰ, ਜਾਂ ਕੋਈ ਤੇਰਾ ਟੀਚਰ ਉਸ ਟਾਈਮ ਦਾ ਜਾਂ ਕੋਈ ਪਿੰਡ ਦਾ ਬੰਦਾ, ਕਿਸੇ ਨੇ ਜ਼ਿਆਦਾ ਫੋਰਸ ਕੀਤਾ ਕਿਸੇ ਨੇ?
ਮੈਨੂੰ ਕਈ ਟਾਈਮ ਹੋ ਗਏ ਸੀ, ਪਹਿਲਾਂ ਖੇਡਦੇ ਹੁੰਦੇ ਸੀ ਉਦੋਂ ਨਿੱਕੇ ਹੁੰਦੇ।
ਓਕੇ।
ਉਦੋਂ ਇੱਕ ਬੰਦੇ ਆ, ਸਾਡੇ ਕੋਲ ਟਰੈਕਟਰ ਹੁੰਦੇ ਸੀਗੇ 8-9 ਛੋਟੇ, ਇੱਕ ਬੰਦੇ ਨੇ ਉਦੋਂ ਕਿਹਾ ਸੀ, ਕਹਿੰਦਾ ਇਹ ਬਾਲਿਆਂ ਜਾਂਦੇ ਟਾਇਰ ਜੇ ਪਾ ਕੇ ਭਜਾਈ ਫਿਰਦੇ ਆ।
ਕਹਿੰਦਾ ਬਾਲਿਆਂ ਟਾਇਰ ਜੇ ਪਾ ਕੇ ਭਜਾਈ ਫਿਰਦੇ ਆ। ਹਾਂ, ਉਹ ਦਿਲ ਤੇ ਲੱਗ ਗਈ।
ਤੇ ਉਦੋਂ ਬਸ ਫਿਰ ਉਦੋਂ ਬਾਅਦ ਫਿਰ ਕੰਮ ਉੱਪਰ ਨੂੰ ਹੀ ਜਾਂਦਾ ਗਿਆ।
ਜਾਣੀ ਉਸ ਤੋਂ ਬਾਅਦ ਜੱਸੇ ਦੇ ਦਿਮਾਗ 'ਚ ਇਹ ਗੱਲ ਆ ਗਈ ਵੀ ਯਾਰ ਬਾਲਿਆਂ ਵਾਲਾ ਟਾਇਰ ਕਹਿਤਾ ਨੇ, ਫਿਰ ਪਹੁੰਚਦੇ ਪਹੁੰਚਦੇ ਟਰੈਕਟਰ ਇੱਥੇ ਤੱਕ ਪਹੁੰਚ ਗਿਆ।
ਵੀ ਕੁਛ ਵੱਖਰਾ ਤਿਆਰ ਕਰੀਏ।
ਓਕੇ।
ਹਾਂਜੀ।
ਜੇ ਜੱਸਾ ਇਹ ਟਰੈਕਟਰ ਨਾ ਤਿਆਰ ਕਰਦਾ ਹੁੰਦਾ, ਉਹਨੇ machanical ਦੀ ਪੜ੍ਹਾਈ ਨਾ ਕੀਤੀ ਹੁੰਦੀ, ਫਿਰ ਜੱਸਾ ਕੀ ਹੁੰਦਾ? ਖਿਡਾਰੀ ਹੁੰਦਾ, ਕਿਸੇ ਜੌਬ ਤੇ ਹੁੰਦਾ?
ਨਹੀਂ, ਮੇਰਾ ਇੰਟਰਸਟ ਹੀ ਇੱਧਰਲਾ ਸੀਗਾ ਜੀ, ਹੋਰ ਮੇਰਾ ਇੰਟਰਸਟ ਹੀ ਨਹੀਂ ਬਣਿਆ। ਤਾਂਹੀਓ ਮੈਂ ਸਟੱਡੀ machanical ਦੀ ਰੱਖੀ ਸੀਗੀ, ਕਿਉਂਕਿ ਮੈਂ ਬਹੁਤ ਛੋਟਾ ਹੁੰਦਾ ਹੀ ਕੰਮ ਕਰਨ ਲੱਗ ਗਿਆ ਸੀਗਾ ਇਸ ਫੀਲਡ 'ਚ।
ਧਾਰੀ ਹੋਈ ਸੀ ਇਹ ਵੀ ਇਹੀ ਕਰਨੀ ਆ।
ਹਾਂਜੀ। ਹਾਂਜੀ।
ਤੇ ਜੇ ਅੱਜ ਜੱਸੇ ਨੂੰ ਕੋਈ ਆਫਰ ਆਵੇ ਵੀ ਜੱਸਾ 50,000 ਦੀ, 60,000 ਦੀ, ਲੱਖ ਦੀ ਕੋਈ ਜੌਬ, ਇਹ ਤੋਂ ਪਾਸੇ ਦੀ ਕੋਈ ਜੌਬ ਮਿਲ ਜੇ, ਕਿਸੇ ਬੈਂਕ ਦੀ, ਕਿਸੇ ਹੋਰ ਏਰੀਏ ਦੀ ਕੋਈ ਜੌਬ ਹੋਵੇ, ਉਹ ਕਰੂਗਾ ਜੱਸਾ ਕਿ ਇਹ ਬਣਾਊਗਾ?
ਨਹੀਂ, ਮੈਂ ਇਸ ਫੀਲਡ ਤੇ ਹੀ ਕੰਮ ਕਰੂੰਗਾ ਜੀ। ਜੇ ਇਸ ਫੀਲਡ ਦੀ ਜੌਬ ਮਿਲਦੀ ਹੈ ਜੌਬ ਕਰੂੰਗਾ, ਨਹੀਂ ਇਹਦਾ ਕੰਮ ਹੈਗਾ ਹੀ ਆ।
ਇਹ ਤੇ ਹੀ ਕਰੋਗੇ? ਨਹੀਂ, ਇਹ ਹੈਗਾ ਹੀ ਆ।
ਹਾਂਜੀ।
ਤੁਹਾਨੂੰ ਲੱਗਦਾ ਵੀ ਜਿਹੜੀ ਤੁਹਾਡੀ ਇੰਨੀ ਮਿਹਨਤ ਆ, ਜਿਹੜਾ ਤੁਸੀਂ ਇੰਨਾ hardwork ਕਰਦੇ ਹੋ, ਇੰਨਾ ਬਰੀਕੀ ਕੰਮ ਆ ਜਿਹੜਾ ਕਰਦੇ ਹੋ, ਇਹਦਾ ਆਉਣ ਵਾਲੇ ਸਮੇਂ 'ਚ ਮੁੱਲ ਪਊਗਾ ਜਾਂ ਮੁੱਲ ਪੈ ਰਿਹਾ?
ਹਾਂਜੀ। ਨਹੀਂ, ਮੁੱਲ ਪੈ ਰਿਹਾ, ਬਹੁਤ ਵਧੀਆ ਰਿਸਪੌਂਸ ਆ ਲੋਕਾਂ ਦਾ, ਬਹੁਤ ਫੋਨ ਮੈਸੇਜ ਆਉਂਦੇ ਹੈਗੇ।
ਰਿਸਪੌਂਸ ਆ ਰਿਹਾ। ਓਕੇ, ਉਹਦੇ ਨਾਲ ਫਿਰ ਆਪਦੇ ਆਪ ਨੂੰ ਖੁਸ਼ੀ ਮਿਲਦੀ ਹੈ।
ਹਾਂਜੀ। ਹਾਂਜੀ।
ਕੰਪਨੀਆਂ ਨੇ ਉਸ ਲੈਵਲ ਤੱਕ ਹਜੇ ਜੱਸੇ ਨੂੰ ਅਪਰੋਚ ਨਹੀਂ ਕੀਤਾ।
ਹਾਂਜੀ।
ਚਾਹੁੰਦੇ ਹੋ ਕੰਪਨੀਆਂ ਕਰਨ?
ਹਾਂਜੀ, ਆਪਾਂ ਇੱਕ ਕੰਪਨੀ ਨਾਲ ਹੀ ਕੰਮ ਕੀਤਾ ਜੀ।
ਫਾਰਮ ਟਰੈਕ ਨਾਲ ਹੀ ਕੀਤਾ ਤੇ ਫਾਰਮ ਟਰੈਕ ਦਾ model ਨਹੀਂ ਤਿਆਰ ਕੀਤਾ ਹਜੇ, ਉਹ ਵੀ ਕਰੋਗੇ।
ਹਾਂਜੀ। ਨਹੀਂ, ਉਹ ਨਹੀਂ ਕੀਤਾ, ਉਹ ਵੀ ਕਰਾਂਗੇ ਜੀ, ਕਰ ਲਾਂਗੇ ਉਹ ਵੀ।
ਤੇ ਜੇ ਕੋਈ ਸੱਜਣ ਵੀਡੀਓ ਦੇਖ ਕੇ ਇਸ ਟਰੈਕਟਰ ਦੀ ਵਰਕਿੰਗ ਕੰਡੀਸ਼ਨ ਦੇਖ ਕੇ ਇਹਨੂੰ ਖਰੀਦਣਾ ਚਾਹੇ, ਵੇਚੂਗਾ ਜੱਸਾ?
ਨਹੀਂ, ਹੋਰ ਤਿਆਰ ਕਰ ਦਾਂਗੇ ਜੀ।
ਹੋਰ ਤਿਆਰ ਕਰ ਦੋਗੇ?
ਹਾਂਜੀ।
ਕੀਮਤ ਦੱਸ ਸਕਦੇ ਹੋ ਸਕਰੀਨ ਤੇ ਕੋਈ, ਕਿਸ ਕੀਮਤ ਤੱਕ ਇਹ ਤਿਆਰ ਕਰਕੇ ਦਓਗੇ?
ਕੀਮਤ ਇਹਦੀ 50 ਪਲੱਸ ਹੀ ਹੋਊਗੀ।
50,000 ਪਲੱਸ ਹੋਊਗੀ।
ਹਾਂਜੀ।
ਤੇ ਇਹਦੇ 'ਚ ਕਿਹੜੀਆਂ ਬੈਟਰੀਆਂ ਵਗੈਰਾ ਜਾਂ ਇੰਜਣ ਵਗੈਰਾ ਕੀ ਯੂਜ਼ ਕਰਦੇ ਹੋ ਤੁਸੀਂ?
ਇਹਦਾ ਜਿਹੜਾ ਇੰਜਣ ਆ ਜੀ, ਉਹ ਸੇਮ ਇੰਜਣ ਵਾਂਗੂ ਡਿਜ਼ਾਈਨ ਕੀਤਾ ਗਿਆ ਇਹਦੇ 'ਚ। ਆਹ ਦਾ ਇੰਜਣ ਤਾਂ ਸਿੰਪਲ ਆ ਜੀ ਜੌਂਡੀਅਰ ਦਾ, ਜਿਹੜਾ swaraj ਦਾ ਇੰਜਣ ਉਹਦੇ 'ਚ ਕੇਮ ਬਣਾ ਕੇ ਪਾਈ ਹੋਈ ਆ, ਤੇ ਉਹ ਟਰੈਕਟਰ ਸਮੋਕ ਵੀ ਕਰਦਾ ਆਪਣਾ, ਯਾਨੀ ਕਿ ਸਮੋਕ ਆਏ ਨਹੀਂ ਵੀ ਲਗਾਤਾਰ ਹੀ ਸਮੋਕ ਸਿੱਟੂਗਾ, ਸਲਾਂਸਰ ਲਾ ਕੇ ਵੀ ਆਪਾਂ ਦਿਖਾ ਸਕਦੇ ਹਾਂ।
ਓਕੇ ਓਕੇ, ਸਮੋਕ ਵੀ ਕਰਦਾ। ਓਕੇ ਓਕੇ,
ਅਲੱਗ-ਅਲੱਗ ਟਾਈਮ ਤੇ ਸਮੋਕ ਸਿੱਟਦਾ ਉਹ ਸਿਲੰਡਰਾਂ 'ਚੋਂ, ਤਿੰਨੇ ਸਿਲੰਡਰਾਂ 'ਚੋਂ। ਆਏਂ ਨਹੀਂ ਵੀ ਇਕੱਲਾ ਸਲਾਂਸਰ ਥਾਈਂ ਦੀ ਉਹੀ ਸਿੱਟੀ ਜਾਊਗਾ, ਉਵੇਂ ਉਹਦੇ 'ਚ ਕੇਮ ਪਾ ਕੇ ਉਹ ਵਾਲ ਉਹਦਾ ਬੰਦ ਹੁੰਦਾ ਉਵੇਂ, ਪਰ ਹੈ ਉਹ ਮੋਟਰ 'ਚ, ਇੰਜਣ 'ਚ ਮੋਟਰ ਪਾਈ ਹੋਈ ਹੈ, ਵਰਕਿੰਗ ਇੰਜਨ ਦੀ ਮੋਟਰ ਤੇ ਆ।
ਤਿੰਨੇ ਸਿਲੰਡਰਾਂ ਚੋਂ। ਓਕੇ, ਠੀਕ ਹੈ। ਅੱਛਾ ਜੀ, ਓਕੇ।
ਜਿਹੜਾ ਉਹਦਾ ਸਮੋਕਿੰਗ ਆ, ਉਹ ਸਮੋਕਿੰਗ ਦਾ ਟਾਈਮ ਉਵੇਂ ਆ, ਮਤਲਬ ਅਲੱਗ-ਅਲੱਗ।
ਤੇ ਇਹਨੂੰ ਚਲਾਉਣ ਦੇ ਲਈ ਜਿਵੇਂ ਇਹਨੂੰ ਇਹ ਵਰਕ ਕਰਦਾ, ਇਹ ਤੁਸੀਂ ਕਿਸੇ ਬਟਨ ਤੋਂ, ਕਿਸੇ ਰਿਮੋਟ ਤੋਂ ਜਾਂ ਕਾਹ ਤੋਂ ਚਲਾਉਂਦੇ ਇਹ?
ਇਹਦੇ 'ਚ ਦੋਨੋਂ ਹੀ ਆਪਸ਼ਨਾਂ ਸੀਗੀਆਂ ਜੀ, ਉਧਰੋਂ ਵੀ ਚੱਲ ਪੈਂਦਾ ਸੀਗਾ ਇਹ ਲੀਵਰਾਂ ਤੋਂ, ਗੇਅਰਾਂ ਤੋਂ, ਫਿਰ ਕਟਾਈ ਦਾ ਔਖਾ ਹੋ ਜਾਂਦਾ ਸੀਗਾ।
ਓਕੇ ਓਕੇ, ਇਹ ਤੁਰਿਆ ਨਿਕਲ ਜਾਂਦਾ ਅੱਗੇ, ਫਿਰ ਨਿਕਲ ਜਾਂਦਾ।
ਹਾਂਜੀ, ਇਹ ਅੱਗੇ ਨਿਕਲ ਜਾਂਦਾ, ਫਿਰ ਮੋੜਨਾ ਔਖਾ ਹੋ ਜਾਂਦਾ ਸੀ, ਇਸ ਲਈ ਆਪਾਂ ਇਹਨੂੰ ਰਿਮੋਟ ਤੇ ਹੀ ਰੱਖਿਆ।
ਓਕੇ,
ਉਹ ਉਹਦੇ ਤੇ ਵੀ ਜਾਊ ਜੀ, ਦੋਨੇ ਆਪਸ਼ਨਾਂ ਹੀ ਆ ਇਹਦੇ 'ਚ।
ਦੋਨੇ ਆਪਸ਼ਨਾਂ ਨੇ।
ਹਾਂਜੀ, ਉਧਰੋਂ ਕਰਨਾ ਉਧਰੋਂ ਵੀ ਚੱਲ ਪਊ, ਨਹੀਂ ਰਿਮੋਟ ਤੇ।
ਇਹ ਜਿਹੜਾ ਫਿਰ ਕਲੱਚ ਆ, ਇਹਦਾ ਬ੍ਰੇਕ ਆ, ਸਾਰਾ ਕੁਝ ਕੰਮ ਕਰਦਾ।
ਹਾਂਜੀ, ਕਲੱਚ ਇਹਦਾ ਕੰਮ ਕਰਦਾ, ਉਹ ਆਪਾਂ ਤੁਹਾਨੂੰ ਦਿਖਾ ਦਾਂਗੇ ਵੀਡੀਓ 'ਚ।
ਓਕੇ,
ਬ੍ਰੇਕ ਵੀ ਇਹਦਾ ਸਿੰਗਲ ਸਿੰਗਲ ਪੈਡਲ ਕੰਮ ਕਰਦੇ ਉਵੇਂ ਜਿਵੇਂ swaraj ਦੇ ਹੁੰਦੇ ਆ, ਬ੍ਰੇਕਾਂ ਦੇ ਡਰਮ ਡਰਮ ਸਾਰੇ ਇਹਦੇ ਉਵੇਂ ਲੱਗੇ ਹੋਏ ਆ।
ਆਹ model ਤਿਆਰ ਕਰਨ ਤੋਂ ਪਹਿਲਾਂ ਇਹਦੇ ਵਰਗੇ ਹੋਰ ਤਿਆਰ ਕੀਤੇ ਫੇਰ ਇਹ ਤਿਆਰ ਹੋਇਆ, ਜਾਂ ਸਭ ਤੋਂ ਪਹਿਲਾ model ਸ਼ੁਰੂ ਇਹ ਤੇ ਕੀਤਾ ਜੀ?
ਨਹੀਂ, ਇਹ ਪਹਿਲਾਂ ਹੀ model ਆਇਆ swaraj ਦਾ ਆਪਣਾ, ਪਹਿਲਾਂ ਹੀ model.
swaraj ਤੇ ਸ਼ੁਰੂ ਕੀਤੇ ਇਹ ਤੇ
ਹਾਂਜੀ, ਆ ਵੀ ਜੌਂਡੀਅਰ ਦਾ ਪਹਿਲਾ model ਸੀ, ਆਹ swaraj ਦਾ ਪਹਿਲਾ।
ਆਏ ਨਹੀਂ ਹੈ ਵੀ 5-7 ਪਹਿਲਾਂ ਬੇਕਾਰ ਹੋ ਗਏ ਸੜ ਤੇ।
ਨਹੀਂ ਨਹੀਂ ਨਹੀਂ,
ਸ਼ੁਰੂ ਕਰਿਆ ਸੀ ਉਹੀ ਸਿਰੇ ਲਾਇਆ।
ਹਾਂਜੀ ਹਾਂਜੀ।
ਤੇ ਇਹ ਤੋਂ ਟੁੱਟ ਭੱਜ ਤਾਂ ਬਥੇਰੀ ਹੋਈ ਹੋਊਗੀ।
ਹਾਂ, ਕਈ ਵਾਰੀ ਕੋਈ ਪੀਸ ਜਿਵੇਂ ਕੋਈ ਬਣਦਿਆਂ ਤੋਂ ਮਾੜਾ ਮੋਟਾ ਸ਼ੇਪ ਸਹੀ ਨਹੀਂ ਆਉਂਦੀ ਸੀਗੀ, ਫਿਰ ਉਹ ਚੇਂਜ ਕਰਨੀ ਪੈਂਦੀ ਸੀਗੀ।
ਤੇ ਕਦੇ ਜੱਸੇ ਦੇ ਮਨ 'ਚ ਇਹ ਵੀ ਖਿਆਲ ਆਇਆ ਵੀ ਯਾਰ ਕਦੇ ਅੱਕ ਗਿਆ ਹੋਵੇਂ, ਯਾਰ ਛੱਡ ਯਾਰ ਕੀ ਕਰੀ ਜਾਂਦਾ ਇਹ,
ਨਹੀਂ ਜੀ, ਅੱਕਿਆ ਨਹੀਂ, ਜਾਣੀ ਕਿ ਉਸ ਟਾਈਮ ਕੰਮ ਬੰਦ ਕਰ ਦਈਦਾ ਸੀਗਾ ਵੀ ਕੱਲ੍ਹ ਨੂੰ ਕਰਾਂਗੇ, ਵੀ ਹੁਣ ਥੋੜਾ ਰੈਸਟ ਦਈਏ ਦਿਮਾਗ ਨੂੰ।
ਦਿਮਾਗ ਕਿਸੇ ਹੋਰ ਪਾਸੇ ਲੈ ਜਾਂਦਾ? ਓਕੇ।
ਪਰ ਐਂ ਨਹੀਂ ਸੀਗਾ ਵੀ ਛੱਡ ਨਹੀਂ, ਸਿਰੇ ਤਾਂ ਹੁਣ ਲਾਉਣਾ ਹੀ ਸੀਗਾ।
ਤੇ ਜਿਹੜੇ machanical ਵਾਲੇ ਬਾਕੀ ਯਾਰ ਮਿੱਤਰ ਸੀ ਉਹਨਾਂ ਦਾ ਕੀ ਰਿਸਪੌਂਸ ਹੈ ਇੱਥੇ?
ਉਹਨਾਂ ਦਾ ਵੀ ਵਧੀਆ ਰਿਸਪੌਂਸ ਹੈ ਜੀ।
ਕੋਈ ਹੋਰ ਮਿੱਤਰ ਯਾਰ ਵੀ ਲੱਗਿਆ ਇਹਨੂੰ ਦੇਖ ਕੇ ਕਰਨ ਕੁਛ ਜਾਂ ਨਹੀਂ ਹਜੇ?
ਨਹੀਂ ਜੀ, ਹੋਰ ਤਾਂ ਹੈ ਨਹੀਂ।
ਹੋਰ ਕੋਈ ਨਹੀਂ ਹੈਗਾ। ਤੇ ਜੱਸਾ ਆਉਣ ਵਾਲੇ ਸਮੇਂ 'ਚ ਆਪਦੇ ਆਪ ਨੂੰ ਕਿੱਥੇ ਕੁ ਸੋਚਦਾ, ਉਹਨੇ ਆਪਦਾ ਫਿਊਚਰ, ਹਰ ਬੰਦਾ ਕਿਸੇ ਕੰਮ 'ਚ ਲੱਗਦਾ, ਉਹਨੂੰ ਲੱਗਦਾ ਵੀ ਯਾਰ ਮੈਂ ਅੱਜ ਇੱਥੇ ਆ, ਕੱਲ੍ਹ ਨੂੰ ਮੈਂ ਆਹ ਬਣਾ ਲੂੰ, ਕੱਲ੍ਹ ਨੂੰ ਮੈਂ ਆਹ ਕਰ ਲੂੰ। ਜੌਬ ਵਾਲਾ ਬੰਦਾ ਆਪਦੀ ਤਰੱਕੀ ਦੇਖਦਾ ਵਾ, ਖੇਤੀ ਵਾਲਾ ਬੰਦਾ ਆਪਦੀ ਤਰੱਕੀ ਦੇਖਦਾ ਵਾ, ਮੈਂ ਹੋਰ ਕਿੱਲੇ ਲੈ ਲੂੰਗਾ, ਮੈਂ ਮੁੱਲ ਲੈ ਲੂੰ, ਮੈਂ ਠੇਕੇ ਤੇ ਲੈ ਕੇ ਹੋਰ ਵਧਾ ਲੂੰਗਾ, ਮੈਂ ਟਰੈਕਟਰ ਵੱਡਾ ਲੈ ਲੂੰਗਾ। ਹਰ ਬੰਦੇ ਕੋਲੇ ਮਤਲਬ ਅੱਗੇ ਜਾਣ ਲਈ ਕੋਈ ਨਾ ਕੋਈ ਸੋਚ ਹੁੰਦੀ ਆ।
ਹਾਂਜੀ।
ਤੇ ਜੱਸਾ ਇਹ model ਤਿਆਰ ਕਰਦਾ ਵਾ, ਉਹਦੀ ਸੋਚ ਕੀ ਆ ਅੱਗੇ, ਉਹ ਹੋਰ ਅੱਗੇ ਆਪਣੇ 10 ਸਾਲਾਂ ਬਾਅਦ ਜੱਸਾ ਕਿੱਥੇ ਸੋਚਦਾ?
ਮੈਂ ਆਪਦੇ ਆਪ ਨੂੰ ਜੀ ਸੋਚਦਾ ਵੀ ਮੈਂ ਕੁਛ ਵੱਡਾ ਕਰਾਂ, ਜਿਵੇਂ ਆਪਣੀ ਇੰਜੀਨੀਅਰਿੰਗ ਦੇ model ਡਿਜ਼ਾਈਨ ਕਰਾਂ, ਕਾਰਾਂ ਦੇ ਹੋ ਗਏ ਜਾਂ ਟਰੈਕਟਰਾਂ ਦੀ ਲਾ ਲਈਏ ਆਪਾਂ, ਵੀ ਕਿਸੇ ਵਧੀਆ ਕੰਪਨੀ ਨਾਲ ਰਲ ਕੇ model ਡਿਜ਼ਾਈਨ ਕਰੀਏ।
ਓਕੇ ਓਕੇ ਓਕੇ, ਠੀਕ ਹੈ। ਮਤਲਬ ਕਿ ਜੇ ਕੋਈ ਤੁਹਾਨੂੰ ਕੰਪਨੀ ਅਪਰੋਚ ਕਰੇ, ਤੁਸੀਂ ਉਹਨਾਂ ਨਾਲ ਕੰਮ ਕਰਨ ਲਈ ਤਿਆਰ ਹੋ, ਜੇ ਕੋਈ ਵਾਜਬ ਕੀਮਤ ਦੇਣ ਤਾਂ?
ਹਾਂਜੀ। ਹਾਂਜੀ।
ਓਕੇ। ਦੋਸਤੋ, ਇਹ ਸੀ ਜੱਸਾ ਮਾਛੀਕੇ। ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਹਨਾਂ ਦੀਆਂ ਬਹੁਤ ਸਾਰੀਆਂ videos ਨੇ ਜਿਹੜੀਆਂ ਉਹ socialmedia ਉੱਤੇ ਵਾਇਰਲ ਹੋਈਆਂ ਨੇ। ਤੁਸੀਂ ਇਹ ਸਾਰੀ ਵੀਡੀਓ ਦੇਖੀ ਆ, ਤੁਸੀਂ ਇਹ ਗੱਲਾਂ ਬਾਤਾਂ ਸੁਣੀਆਂ। ਥੋੜਾ ਜਿਹਾ ਸ਼ਾਈ ਨੇਚਰ ਦਾ ਜੱਸਾ, ਥੋੜਾ ਜਿਹਾ ਘੱਟ ਬੋਲਦਾ, ਕੰਮ ਹੀ ਬੋਲਦਾ ਜ਼ਿਆਦਾ ਜੱਸੇ ਦਾ। ਤੇ ਤੁਸੀਂ ਵੇਖਿਆ ਟਰੈਕਟਰ ਕਿਵੇਂ ਵਰਕਿੰਗ ਕੰਡੀਸ਼ਨ 'ਚ ਨੇ, ਹੂਬਹੂ ਉਵੇਂ ਦੇ ਨਮੂਨੇ ਬਣੇ ਹੋਏ ਨੇ। ਬਹੁਤ ਮਿੱਠੇ ਸੁਭਾਅ ਦਾ ਬੰਦਾ, ਕਿਸੇ ਨੂੰ ਕੋਈ ਜਵਾਬ ਨਹੀਂ ਹੈ। ਜਦ ਵੀ ਕੋਈ ਆਉਂਦਾ ਕਹਿੰਦਾ ਹਰ ਕਿਸੇ ਨੂੰ ਇਹ ਦਿਖਾ ਦਿੰਦੇ ਹਾਂ ਅਸੀਂ। ਸਮੱਸਿਆਵਾਂ ਕਾਫੀ ਆਈਆਂ ਨੇ, ਕਾਫੀ ਲੰਬੇ ਸਮੇਂ ਤੋਂ ਲੱਗਿਆ ਹੋਇਆ ਵਾ। ਕਿਸੇ ਨੇ ਕੋਈ ਟੀਚਰ ਮਿਹਣਾ ਮਾਰਿਆ, ਕਹਿੰਦਾ ਉਸ ਤੋਂ ਬਾਅਦ ਸ਼ੁਰੂ ਹੋਇਆ ਕੰਮ ਤੇ ਪਹੁੰਚਦਾ ਪਹੁੰਚਦਾ ਕੰਮ ਇੱਥੋਂ ਤੱਕ ਆ ਗਿਆ। ਤੇ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ, ਕਿਵੇਂ ਲੱਗਿਆ ਜੱਸੇ ਦਾ ਕੰਮ, ਕਿਵੇਂ ਲੱਗੇ ਟਰੈਕਟਰ, ਜਰੂਰ ਕਮੈਂਟ ਕਰਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ share ਕਰਿਓ, ਕਿਉਂਕਿ ਦੋਸਤੋ ਕਿਸੇ ਵੀ ਫੀਲਡ ਦੇ ਵਿੱਚ ਕਿਸੇ ਕਲਾਕਾਰ ਦਾ ਹੋਣਾ, ਕਿਸੇ ਉਸ ਕਲਾ ਨੂੰ ਅੱਗੇ ਲੈ ਕੇ ਜਾਣ ਵਾਲੇ ਬੰਦੇ ਨੂੰ ਅੱਗੇ ਲੈ ਕੇ ਜਾਣਾ ਸਾਡਾ ਕੰਮ ਆ। ਜੇ ਅਸੀਂ ਉਹਦੀ ਕਲਾ ਨੂੰ ਪਿਆਰ ਕਰਦੇ ਹਾਂ, ਜੇ ਅਸੀਂ ਉਹਦੀ ਕਲਾਕਾਰੀ ਨੂੰ ਪਿਆਰ ਕਰਦੇ ਹਾਂ, ਉਹਨੂੰ ਅੱਗੇ ਲੈ ਕੇ ਜਾਂਦੇ ਹਾਂ, ਤਾਂ ਉਹ ਕਲਾ ਹੋਰਾਂ ਲੋਕਾਂ ਤੱਕ ਪਹੁੰਚਦੀ ਆ, ਤਾਂ ਉਹ ਦੁਨੀਆ ਤੱਕ ਜਾਂਦੀ ਆ। ਇੱਕ ਮਿਹਨਤੀ ਬੰਦੇ ਨੂੰ ਅੱਗੇ ਲੈ ਕੇ ਜਾਣਾ ਇਹ ਸਾਡਾ ਧਰਮ ਆ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ, ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਕਰਕੇ ਵਿਚਾਰ ਦਿਓਗੇ। ਜੇ ਕੋਈ ਸਵਾਲ ਜੱਸੇ ਨਾਲ ਕਰਨਾ ਚਾਹੋਗੇ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਸਕਰੀਨ ਦੇ ਉੱਪਰ ਇੱਕ ਨੰਬਰ ਚੱਲ ਰਿਹਾ ਵਾ, ਇਸ ਨੰਬਰ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ। ਤੁਸੀਂ ਆਪਣੇ ਕਿਸੇ ਹੋਰ ਫੀਲਡ ਦੇ ਵਿੱਚ ਮਹਾਰਤ ਰੱਖਦੇ ਹੋ, ਤੁਸੀਂ ਕੋਈ ਇਹੋ ਜਿਹਾ ਕੰਮ ਕਰਦੇ ਹੋ ਜਿਹੜਾ ਦੁਨੀਆ ਤੋਂ ਵੱਖਰਾ ਹੋਵੇ, ਤੁਸੀਂ ਵੀਡੀਓ ਕਰਵਾਉਣੀ ਚਾਹੁੰਦੇ ਹੋ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਪਿਆਰ ਦਿਓਗੇ, ਵੱਧ ਤੋਂ ਵੱਧ share ਕਰਿਓ ਤਾਂ ਕਿ ਇਹ ਕਲਾ ਹੋਰਾਂ ਲੋਕਾਂ ਤੱਕ ਜਾ ਸਕੇ। ਸ਼ੁਕਰੀਆ ਵੀਰੇ, ਧੰਨਵਾਦ।